ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਵਿੱਚ ਖੁਸ਼ ਹੋਵੋਗੇ ਜੀ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਤੇ ਸਾਰਿਆਂ ਦੇ ਕੰਮਾਂ ਕਾਰਾਂ ਵਿੱਚ ਮਾਲਕ ਕਰੇ ਜੀ ਵਾਧਾ। ਆਹ ਹੁਣ ਕਟਰ ਫੜਿਆ ਤਾਂ ਹੱਥ 'ਚ,
ਦਿਓ ਮਾੜਾ ਜਿਹਾ।
ਖਾਣ ਲੱਗਿਆ ਤਾਂ ਜੰਨੇ ਜੰਨੇ ਨੂੰ ਵੀਡੀਓ ਸ਼ੁਰੂ ਹੋ ਗਈ।
ਲੈ ਮੈਂ ਖਾ ਲੈਂਦੀ ਜੰਨੂ ਖਾ ਲੈ।
ਨਹੀਂ ਨਹੀਂ, ਮੈਂ ਤਾਂ ਹੀ ਤਾਂ ਕਹਿੰਦਾ ਵੀ ਵੀਡੀਓ ਗਲਤ ਜਗ੍ਹਾ ਸ਼ੁਰੂ ਹੋ ਗਈ। ਇੱਕੇ ਕਟਰ ਆ, ਉਹ ਵੀ ਖਾ ਲੈਣਾ ਇਹਨਾਂ ਨੇ।
ਖੋਲਣਾ।
ਰਹਿਣ ਦੋ, ਤੁਹਾਡੇ ਹਾਜ਼ਮ ਨਹੀਂ ਹੋਣਾ, ਲਿਆ।
ਤੇ ਨਹੀਂ, ਮੈਂ ਥੋੜਾ ਥੋੜਾ ਖਾ ਲੈਣਾ, ਕੋਈ ਨਹੀਂ, ਜਲਦੀ ਦਾ ਬੋਲੀ ਵੀ ਜਾਣਾ।
ਯਾਰ ਢਿੱਡ ਦੁਖਣ ਲੱਗ ਜਾਂਦਾ ਕਟਰ ਖਾ ਕੇ, ਖਾਈਦਾ ਨਹੀਂ ਹੁੰਦਾ, ਮੈਦਾ ਹੁੰਦਾ।
ਨਹੀਂ, ਪਤਾ ਗੱਲ ਕੀ ਆ?
ਆਪ ਇਹਨੇ ਖਾ ਲਈ।
ਨਾਲੇ ਮੈਂ ਟੇਸਟ ਦੱਸ ਦੇਣਾ।
ਤਾਂ ਹੀ ਤਾਂ ਕਹਿੰਦੀ ਆ।
ਗੱਲ ਪਤਾ ਕਿਆ, ਕਟਰ ਬੜੇ ਸਵਾਦ ਹੈ ਜੀ। ਮੈਂ ਟੇਸਟ ਦੱਸਿਆ ਤੁਹਾਨੂੰ ਖਾ ਕੇ ਤਾਂ ਹੀ।
ਅੱਛਾ।
ਬਹੁਤ ਸਵਾਦ ਕਟਰ।
ਮੈਂ ਬਣਾਏ ਆ।
ਮੈਦਾਨ ਵਿੱਚ ਜਾ ਕੇ ਦੀਦੀ ਬਣਾ ਕੇ ਹਲਵਾਈਆਂ ਨਾਲ।
ਗੱਲ ਹੈਗੀ ਏਦਾਂ ਭਾਈ, ਅੱਜ ਹੁਣ ਮੈਂ ਚੱਲਿਆ ਤਾਂ ਜੀ ਝੱਲੀਆਂ ਨੂੰ, ਹਨਾ, ਨਾਲ ਦੀ ਨਾਲ ਫੌਜ ਵੀ ਸਾਰੀ ਤਿਆਰ ਹੋ ਗਈ।
ਤੁਹਾਡੇ ਬਾਡੀਗਾਰਡ।
ਪਿਛਲੇ ਸਾਲ ਭਾਈ ਅੰਬੀਆਂ ਨਹੀਂ ਤੋੜ ਹੋਈਆਂ।
ਉਦੋਂ ਪਿਛਲੇ ਸਾਲ ਵੀ ਨਹੀਂ ਤੋੜ ਹੋਈਆਂ।
ਗੱਲ ਪਤਾ ਕਿੱਥੇ ਮੁੱਕਦੀ ਆ ਕਿ ਜਿੱਦਾਂ ਮੈਂ ਖੇਤੀ ਅੱਗੇ ਝੱਲੀਆਂ ਵਾਲੀ ਖੇਤੀ ਸਾਂਭਦਾ ਹੁੰਦਾ ਤਾਂ ਜੀ ਮੈਂ, ਹੈਂ, ਫੇਰ ਜਦ ਅੰਬੀਆਂ ਆ ਜਾਂਦੀਆਂ ਸੀਗੀਆਂ ਜਦ ਮੈਂ ਸਾਂਭਦਾ ਹੁੰਦਾ ਸੀ।
ਤੁਸੀਂ ਕਿਹੜਾ ਫਿਰ ਝੱਲੀਆਂ ਨਹੀਂ ਜਾਂਦੇ ਹੈ?
ਨਹੀਂ, ਹੁਣ ਤਾਂ ਉਹ ਇੱਕ ਬੰਦੇ ਨੇ ਰਹਿਣਾ ਖੇਤ ਮਾ ਬਈ ਜਦ ਹੁਣ ਜਦ ਵਿਹਲਾ ਹੁੰਦਾ ਬੰਦਾ, ਬੈਠਾ ਬੈਠਾ ਛਾਂ ਮਾ ਐ ਦੇਖ ਹੁੰਦਾ ਯਾਰ ਵੀ ਅੰਬੀਆਂ ਹੀ ਤੋੜ ਲਈਏ ਯਾਰ, ਚੜ੍ਹ ਕੇ ਕੋਟ ਹੈ ਉਹਦੇ ਅੰਬ ਪਰ ਵੀ ਅੱਧਾ ਕੁ ਘੰਟਾ ਲੱਗਣਾ।
ਇਹ ਵੀ ਫਰਕ
ਉਹ ਚੀਜ਼ ਹੋਰ ਆ। ਹੁਣ ਮੇਰੇ ਵਰਗੇ ਨੇ ਸਿਖਰ ਦੁਪਹਿਰੇ ਮੈਂ ਜੇ ਕਿਤੇ ਚਾਹ ਮੰਗਾ ਲਈ, ਚਾਹ ਫੜਾ ਕੇ ਦਮਾ ਦਮ ਘਰ ਨੂੰ ਭੱਜਣੇ ਦੀ ਕਰਨੀ, ਚੱਲ ਯਾਰ, ਹੈ ਆਹ ਹੈ, ਉਹ ਗੱਲ ਹੋਰ ਆ।
ਹੁਣ ਸਿਰਦਰਦੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੁਣ ਸਿਰਦਰਦੀ ਇਹਦੀ ਨਹੀਂ ਹੈਗੀ, ਇਹ ਟੋਰੀ ਬਣਦਾ ਹੁਣ। ਜੇ ਖੇਤੀ ਛੱਡਤੀ ਤਾਂ ਹੁਣ ਜਾਂਦਾ ਤਾਂ ਹੈ ਹੀ ਉੱਥੇ ਨੂੰ।
ਟੌਰੀ ਨਹੀਂ ਟੌਰੀ ਟੂਰੀ ਵਾਲਾ ਕੋਈ ਕੰਮ ਨਹੀਂ, ਦੇਖੋ
ਤੋੜ ਕੇ ਤਾਂ ਲਿਆ ਸਕਦਾ। ਹਾਂ, ਇਹ ਹੁਣ ਅੰਬੀਆਂ ਮਰਦਾ ਤੂੰ ਕਦੇ ਟੋਪੀ ਨਾ ਗਿਰ ਜਾ
ਕੇ ਮਾਰੀ।
ਗੱਲ
ਪੌੜੀ ਹੈਗੀ ਉੱਥੇ, ਤੁਹਾਨੂੰ ਚੜ੍ਹਨਾ ਪੈਣਾ ਅੰਬੀਆਂ ਪਰ।
ਅੰਬੀਆਂ ਪੇ ਨਹੀਂ, ਅੰਬੀਆਂ ਦੇ ਬੂਟੇ ਤੇ।
ਅੰਬ ਪਰ।
ਆਹੋ ਫੇਰ ਅੰਬ ਪਰ।
ਤੇ ਕੋਈ ਚੱਕਰ ਨਹੀਂ, ਉਹ ਮੈਂ ਆਪੇ ਝਾੜ
ਇਹ ਖੁੰਡੀ ਹੈਗੀ, ਉਹ ਖੁੰਡੀ ਕਹਿੰਦੇ ਨੇ ਇਹਨੂੰ, ਕਿਆ ਕਹਿੰਦੇ?
ਉਹ ਜਿਹੜੀਆਂ ਅੰਬੀਆਂ ਜੀ ਉੱਥੇ ਅੰਬ ਲੱਗੇ ਪਏ ਆ, ਰਿਸ਼ਤੇਦਾਰਾਂ ਕੋਲ ਪਈ ਆ ਜੀ, ਅਸੀਂ ਕੁੰਡੀ ਕਹਿ ਦਿੰਦੇ ਆ, ਉਹ ਕਈ ਹੋਰ ਵੀ ਕਹਿ ਦਿੰਦੇ ਆ।
ਦੀਦੀ ਕਿਆ ਕਹਿੰਦੇ ਸੀਗੇ? ਕਿਆ ਕਹਿੰਦੇ ਅੰਬੀਆਂ ਤੋਂ?
ਕੁੰਡੀ ਬਣੀ ਵੀ ਕਹਿੰਦੀ ਕੁੰਡੀ।
ਕੁੰਡੀ ਉਹ ਬਣਾ ਦਿੰਦੇ
ਕੁੰਡੀ ਉਹ ਕਹਿੰਦੇ ਆ ਤਕਰੀਬਨ। ਉਹ ਕੁੰਡੀ ਉਹਨਾਂ ਕੋਲ ਕੁੰਡੀ ਵੀ ਹੈਗੀ ਆ ਜੀ ਭੈਣ ਨਹੀਂ ਕੋਲ।
ਕੁੰਡੀ ਬਣਾਈ ਵੀ ਕਹਿੰਦੀ ਅੰਬੀ ਤੋੜਨੇ ਵਾਲੀ।
ਤੇ ਬਾਕੀ ਵੈਸੇ ਏਦਾਂ ਵੀ ਝੜ ਜਾਂਦੀਆਂ ਉਹ ਤਾਂ ਅੰਬ ਉੱਪਰ ਚੜ ਕੇ, ਹਨਾ। ਦੇਖਦੇ ਆ ਜਾ ਕੇ ਹੁਣ ਕਿੱਕਣਾ ਝਾੜਦੇ ਆ ਭਾਈ।
ਸਰਦਾਰ ਜੀ ਕਿੱਦਾਂ ਅੰਬ ਪਰ ਚੜ੍ਹਦੇ ਆ।
ਹਾਂ,
ਅੰਬ ਦਾ ਡਾਣਾ ਵੀ ਕੱਚਾ ਹੀ ਹੁੰਦਾ।
ਅੰਬ ਟੁੱਟਦਾ ਕਿ ਸਰਦਾਰ ਜੀ ਉਹਨੇ ਥੱਲੇ ਲਾ ਦੂਗਾ ਪਤਾ।
ਹੁੰਦਾ ਕੱਚਾ, ਹੁੰਦਾ ਕੱਚਾ ਇਹ ਟਾਣਾ, ਗੱਲ ਪੱਕੀ ਆ।
ਹਾਂ, ਇੱਕ ਵਾਰ ਮੈਂ ਗਿਰ ਵੀ, ਇੱਕ ਵਾਰ ਮੈਂ ਗਿਰ ਵੀ ਗਿਆ।
ਇਹੀ ਦੱਸਦੀ ਆ।
ਹਾਂ, ਅੰਬ ਦਾ ਟਾਹਣਾ ਨਾ, ਅੰਬ ਦੇ ਟਾਹਣੇ ਦੀ ਇੱਕ ਨਿਸ਼ਾਨੀ ਬਸ, ਇਹਨੂੰ ਨਾ ਮਤਲਬ ਜਿੱਥੇ ਜਾ ਕੇ ਇਹ ਲਿਫਣ ਲੱਗ ਗਿਆ, ਉੱਥੇ ਤੇ ਫਿਰ ਬੰਦਾ ਵਾਪਸ ਹੀ ਮੁੜ ਲਿਫਣ ਮਤਲਬ ਇਹ ਥੱਲੇ ਨੂੰ ਲੱਗ ਗਿਆ।
ਲਿਫਣ ਕਿਆ ਹੁੰਦਾ?
ਲੱਗ ਗਿਆ।
ਇਹ ਕੱਚਾ ਹੁੰਦਾ ਬਹੁਤ ਇਹਦਾ ਟਾਹਣਾ।
ਨਹੀਂ, ਹਾਂ।
ਟੁੱਟ ਜਾਂਦਾ ਜਲਦੀ।
ਮੈਂ ਇੱਕ ਵਾਰ ਗਿਰੀ ਸੀਗੀ ਫਿਰ।
ਜਿੱਥੇ ਜ਼ਿਆਦਾ ਮੋਟਾ ਟਾਹਣਾ ਉੱਥੇ ਖੜੋ।
ਹਾਂ, ਨਹੀਂ ਐ ਤਾਂ ਮੈਂ ਐ ਤਾਂ ਵੈਸੇ ਤਾਂ ਮੈਂ ਬਿਨਾਂ ਕੜਾਂਗੀ ਜੀ ਤੇ ਉਹ ਤੋੜ ਦਿੰਦਾ ਤਾਂ ਅੱਗੇ ਤਾਂ, ਤੇ ਹੁਣ ਬਾਈ ਸਰੀਰ ਸਿਆਣੇ ਹੋ ਗਏ।
ਜਿੱਥੇ ਜ਼ਿਆਦਾ ਬਰੀਕ ਉੱਥੇ ਨਾ ਚੜੋ ਭਾਈ।
ਹਾਏ ਵਾਹਿਗੁਰੂ, ਬਜ਼ੁਰਗ ਹੋ ਚੱਲੇ।
ਸਿਆਣਾ ਤਾਂ ਖਾਸਾ ਹੋ ਗਿਆ, ਬਾਪੂ ਹੋ ਗਿਆ ਜੇ ਨਿਆਣੇ ਵਾਲੇ।
ਹੁਣ ਗੋਡੇ ਦੁਖਦੇ ਆ, ਕਿਆ ਕਰੀਏ?
ਹਾਂ, ਦੁਖਦੇ ਤੇਰੇ ਗੋਡੇ।
ਮੋਢੇ ਦੁਖਦੇ ਆ, ਕਿਆ ਕਰੀਏ ਭਾਈ?
ਤੁਰਿਆ ਨਹੀਂ ਜਾਂਦਾ।
ਜਦ ਚੜ੍ਹਦੀ ਜਵਾਨੀ ਤੀ ਜਦ ਤਾਂ ਮੈਂ ਛਾਲ ਮਾਰ ਕੇ ਉਹ
ਨਾ ਹੁਣ ਤਾਂ ਪੁੱਤਾਂ ਵਾਲਾ ਕੁੜੀਆਂ ਵਾਲਾ ਹੋ ਗਿਆ ਵੀ ਜਿਹੜੇ ਵਿਆਹ ਤੇ ਹੋ ਗਿਆ।
ਪੋਤਿਆਂ
ਹਾਂ, ਦੇਖ ਤਾਂ ਸਹੀ। ਪੋਤੇ ਪੋਤੀਆਂ ਵਾਲਾ ਹੋ ਗਿਆ ਇਹ।
ਹਲੇ ਤਾਂ ਬਈ ਸਾਲੀ ਵਿਆਹੁਣੀ ਆ।
ਉਹ ਕੋਈ ਚੱਕਰ ਨਹੀਂ ਆ।
ਸਾਲੀ ਸੀਸੀ
ਵਿਆਹੁਣੀ ਆ,
ਇਹ ਬਾਈ 2 ਮਿੰਟ ਦਾ ਹਾਸੀ ਮਖੌਲ ਹੁੰਦਾ।
ਹਾਂ।
ਕਾਇਮ ਆ ਜੱਟ ਹਜੇ, ਇਹੋ ਜਿਹੀ ਕੋਈ ਗੱਲ ਨਹੀਂ। ਤੇ ਬਿਨਾਂ ਕੜਾਂਗੀ ਦੇ ਤੋੜਾਂਗੇ, ਦੇਖਿਓ ਫਿਰ ਤੁਸੀਂ, ਹੈਂ। ਤੇ ਅੰਬੀਆਂ ਉੱਥੇ ਐਤਕੀ ਬਹੁਤੀਆਂ ਜ਼ਿਆਦਾ ਨਹੀਂ ਹੈਗੀਆਂ। ਅੱਗੇ ਅੰਬੀਆਂ ਬਹੁਤ ਲੱਗਦੀਆਂ ਤੇ ਉਹ ਅੰਬਾਂ ਨੂੰ ਕੁਛ ਕਹਿੰਦੇ ਵੀ ਇੱਕ ਸਾਲ ਵੀ ਅੰਬ ਘਟਾਉਂਦਾ ਹੀ ਆ ਫਲ, ਫਲ ਜਿਹੜੇ ਹੁੰਦੇ ਆ, ਵੀ ਫੇਰ ਅਗਲੇ ਸਾਲ ਜ਼ਿਆਦਾ ਲੱਗੂਗੀ।
ਤੈਨੂੰ ਕਿਹਾ ਤਾਂ ਨਾ ਮਾਊ ਬੈਠਾ ਕੰਧ।
ਅੰਬ ਉੱਥੇ ਹੈਗੇ, ਇੱਕ ਛੋਟਾ ਬੂਟਾ ਜੀ, ਆਹ ਕੋਠੇ ਕੁ ਜਿੰਨੇ ਉੱਚਾ ਹੋਣਾ ਉਹ, 12-15 ਫੁੱਟ ਦਾ, ਉਹਨੂੰ ਇੰਨੀ ਕੁ ਅੰਬੀ ਲੱਗੀ ਵੀ, ਪਰ ਉਹ ਖਾਣ ਨੂੰ ਬਹੁਤ ਸਵਾਦ ਹੋਊਗੀ। ਉਹਨੂੰ ਪਹਿਲੀ ਵਾਰ ਅੰਬੀ ਲੱਗੀ ਆ ਬੂਟੇ ਨੂੰ, ਤੇ ਉਹ ਨਹੀਂ ਆਪਾਂ ਤੋੜਨੀਆਂ, ਉਹ ਖਾ ਕੇ ਦੇਖਾਂਗੇ ਐਤਕੀ ਕਿਹੋ ਜਿਹੀ ਅੰਬੀ ਹਨਾ। ਤੇ ਬੜੇ
ਨਹੀਂ, ਉਹ ਟੁੱਟ ਕੇ ਖਾਓਗੇ।
ਉਹ ਹਜੇ ਉਹ ਮੀਂਹ ਪਏ ਤੇ ਪੱਕਣੀਆਂ।
ਕਹਿੰਦੇ ਤੋੜਨੀਆਂ ਨਹੀਂ, ਉਹ ਟੁੱਟ ਕੇ।
ਓਹੋ, ਟੁੱਟ ਕੇ ਹੀ ਖਾਣੀਆਂ।
ਨਹੀਂ, ਭਾਜੀ ਨੇ ਹੱਥ ਫੜ ਜਦ ਆਪੇ ਗਿਰੀ।
ਮੇਰੇ ਕਹਿਣ ਦਾ ਮਤਲਬ ਵੀ ਮੇਰੇ ਕਹਿਣ ਦਾ ਮਤਲਬ ਨਾ, ਉਹ ਅਚਾਰ ਵਾਲੀ ਅੰਬੀ ਨਹੀਂ ਹੈਗੀ।
ਅੱਛਾ, ਨਹੀਂ, ਉਹ ਤਾਂ ਮੈਂ ਸਮਝ ਗਈ ਵੀ ਚੂਸਣ ਵਾਲੀ ਆ।
ਉਹ ਮਤਲਬ ਮੀਂਹ ਪਏ ਤੇ ਪੱਕੂਗੀ, ਫੇਰ ਤੋੜਨੀ ਉਹ, ਹੈਨਾ ਕਿ ਨਹੀਂ ਮਨਕੀਰਤ? ਤੂੰ ਮੇਰੀ ਗੱਲ ਸਮਝਦਾ ਨਾ?
ਨੀਂਦ ਆਈ ਵੀ ਉਹਨੂੰ।
ਤੂੰ ਮੇਰੀ ਗੱਲ ਸਮਝਦਾ ਨਾ ਪੁੱਤ?
ਹਾਂਜੀ।
ਧਿਆਨ ਨਾਲ ਸੁਣਦਾ।
ਉਹਨੂੰ ਦੇਖਿਓ, ਥੱਲੇ ਦੋ ਮਾਰ ਲੱਗੀ।
ਇਹਨਾਂ ਨੂੰ ਨਹੀਂ ਪਤਾ ਲੱਗਦੀ ਪੁੱਤ ਗੱਲ। ਹੱਸ ਕੇ ਦਿਖਾ ਦੇ।
ਨੀਂਦ ਆਈ ਵੀ ਹੈ ਜੀ ਉਹਨੂੰ।
ਉਹ ਹੱਸ ਕੇ ਦਿਖਾ ਦੇ।
ਸੁਣਦੇ ਨਹੀਂ, ਉਹ ਥੱਲੇ ਦੋ ਮਾਰਨ ਲੱਗੀ ਵੀ।
ਕਿਆ ਕਰਦੀ ਹੈ ਇਹ?
ਨਾ, ਨਾ, ਬੈਠੀ ਹੈ।
ਇੱਧਰ ਆ, ਪਹਿਲਾਂ ਸਤਿ ਸ੍ਰੀ ਅਕਾਲ ਬੁਲਾ।
ਸਤਿ ਸ਼੍ਰੀ ਅਕਾਲ ਬਾਬੂ, ਸਤਿ ਸ਼੍ਰੀ ਅਕਾਲ।
ਉੱਠੋ ਜੀ, ਬੁਲਾਓ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਬੂ।
ਉੱਧਰ ਬੁਲਾ।
ਇੱਧਰ ਮੂੰਹ ਕਰਕੇ ਪੁੱਤ, ਬੁਲਾ ਦੇ ਸਤਿ ਸ਼੍ਰੀ ਅਕਾਲ।
ਪੁੱਛਿਓ ਵੀ ਕਿੱਥੇ ਚੱਲੀ?
ਕਿੱਥੇ ਨੂੰ ਚੱਲੀ ਤੂੰ? ਹੈਂ?
ਕਿੱਥੇ ਚੱਲੇ ਆ?
ਕਿੱਥੇ ਜਾਣਾ?
ਦੱਸ ਦੇ।
ਜੇ ਤੇ ਕਹਿ ਦਿੰਦੀ ਮਾਤਾ ਨੂੰ ਬਾਈ, ਇੱਕੇ ਬਾਈ।
ਤੇ ਨਾਨਕੇ ਹੀ ਹੁੰਦੇ ਨਿਆਣਿਆਂ ਦੇ ਹੋਰ, ਆਪਣੇ ਘਰ ਤੋਂ ਇਲਾਵਾ, ਹਨਾ ਦੀਦੀ? ਬਾਕੀ ਤਾਂ ਹੀ ਹੁੰਦੀਆਂ,
ਖੜਾ ਹੋ, ਖੜਾ ਹੋ, ਚੱਲੀਏ। ਖੜਾ ਹੋ ਜਾ।
ਤੇ ਬਾਕੀ ਹੁਣ ਭਾਈ ਉੱਥੇ ਆਪਣੀ ਰਿਸ਼ਤੇਦਾਰੀ ਵੀ ਹੈ ਜਿੱਦਾਂ ਹਨਾ, ਜਿਹੜੇ ਰਿਸ਼ਤੇਦਾਰਾਂ ਦੀ ਆਪਣੇ ਕੋਲ ਜ਼ਮੀਨ, ਆਪਾਂ ਜਿਨ੍ਹਾਂ ਦੀ ਜ਼ਮੀਨ ਵਾਹੁੰਦੇ ਆ, ਤੇ ਭੈਣ ਨਾਲ ਵੀ ਕਹਿੰਦੇ ਆ ਭਾਈ ਵੀ ਆ ਕੇ ਜਾਇਓ ਘਰਾਂ।
ਉਹਨਾਂ ਦਾ ਸਵੇਰੇ ਫੋਨ ਆ ਗਿਆ ਵੀ ਸਾਨੂੰ ਵੀ ਅੰਬੀਆਂ ਉਂਬੀਆਂ ਤੋੜ ਕੇ।
ਮੇਰੇ ਨਾਲ, ਮੈਨੂੰ ਪਤਾ ਨਾ, ਮੈਨੂੰ ਤਾਂ ਗਾਲਾਂ ਹੀ ਪੈਣੀਆਂ ਉੱਥੇ ਜਾ ਕੇ, ਮੈਨੂੰ ਗਾਲਾਂ ਤਾਂ ਪੈਣੀਆਂ ਜੀ। ਮਾਸੀ ਜੀ ਕੱਲ ਪਰਸੋਂ ਦੇ ਫੋਨ ਕਰਦੇ, ਮੇਰੇ ਤੇ ਫੋਨ ਨਹੀਂ ਚੱਕ ਹੋਇਆ। ਤੇ ਚਲੋ ਕੋਈ ਨਾ, ਗਾਲਾਂ ਖਾ ਲੂੰਗੇ ਭਾਈ, ਬੜੇ ਬਜ਼ੁਰਗਾਂ ਦੀਆਂ ਗਾਲਾਂ ਘਿਓ ਦੀਆਂ ਲਾਲਾਂ।
ਕਿਉਂ ਨਹੀਂ, ਕੋਈ ਨਹੀਂ, ਆਪਣੇ ਤਾਂ ਹੀ ਗਿੱਝਦੇ ਆ।
ਹੈ ਮੰਮੀ ਕਿਆ ਕਹਿੰਦੀ ਆ?
ਗਾਲਾਂ ਮੂੰਹ ਦੀਆਂ ਲਾਲਾਂ।
ਹਾਂ,
ਘਿਓ ਦੀਆਂ ਲਾਲਾਂ ਵੀ ਕਹਿੰਦੇ।
ਜੇ ਉਹ ਆਪਣੇ ਆ ਤਾਂ ਹੀ ਗਿੱਝਦੇ ਆ।
ਨਹੀਂ ਬਿਲਕੁਲ। ਤੇ ਫੇਰ ਹੁਣ ਗੱਲ ਹੈਗੀ ਐ, ਉੱਧਰ ਵੀ ਅਸੀਂ ਗੇੜਾ ਮਾਰਨਾ ਹਨਾ, ਉਹਨਾਂ ਦੇ ਵੀ ਜਾ ਕੇ ਆਣਾ, ਤਾਂ ਕਰਕੇ ਥੋੜੀ ਮੈਂ ਤਾਂ ਚਲੋ ਦੁੱਧ ਤੇ ਆਇਆ ਤਾਂ ਮੈਂ ਤਾਂ ਇਦਾਂ ਹੀ ਆਇਆ ਨਾ, ਤਾਂ ਇਹਨਾਂ ਨੇ ਭਾਈ ਥੋੜੀ ਥੋੜੀ ਟੌਰ ਕੱਢੀ, ਰਿਸ਼ਤੇਦਾਰੀ ਵੀ ਜਾ ਕੇ ਆਣਾ।
ਚੱਲ ਕੋਈ ਗੱਲ ਨੀ।
ਤੇ ਬਾਕੀ ਹੁਣ ਚੱਲਦੇ ਆ ਜੀ ਫਿਰ ਅੱਗੇ ਹਨਾ।
ਥੈਲਾ ਤਾਂ ਲੈ ਲਓ ਕੋਈ ਜਿਹ ਚ ਪਾਉਣੀ ਅੰਬੀਆਂ।
ਥੈਲੇ ਦਾ ਮੈਂ ਇੱਥੇ ਮੋਟਰ ਮੈਂ ਕੱਲ ਰੱਖ ਕੇ ਆਇਆ 15 20, ਉੱਥੇ ਫੇਰ ਦੱਬਣੇ ਪੈਂਦੇ ਨਾ ਡੌਲਾਂ ਪਰ।
ਤੇ ਉੱਥੇ ਲੈ ਲਓ ਥੈਲਾ।
ਉੱਥੇ ਚੱਲ ਲੈ ਵੀ ਕੋਈ ਸਾਫ ਜਾਂ ਹੋਰ ਲੈ ਵੀ ਜਾਂਦੇ ਆ। ਤੇ ਵੈਸੇ ਇੰਨੀਆਂ ਨਹੀਂ ਹੈਗੀਆਂ, ਮੈਨੂੰ ਲੱਗਦਾ 5-5 ਕਿਲੋ ਇਹ ਆਉਣੀਆਂ। ਕਿਉਂਕਿ ਉਹਨਾਂ ਨੇ ਵੀ ਰਿਸ਼ਤੇਦਾਰਾਂ ਨੇ ਵੀ ਰੱਖਣੀਆਂ ਥੋੜੀਆਂ ਜਿਹੀਆਂ, ਉਹਨਾਂ ਨੇ ਵੀ।
ਚਲੋ ਜਿੰਨੀਆਂ ਕੁ ਆਈਆਂ।
ਉਹ ਤਾਂ ਚਲੋ ਮਾਸੀ ਜੀ ਆ ਸਾਡੇ, ਭੈਣ ਆ, ਦੋ ਨਿਆਣੇ ਆ ਛੋਟੇ ਛੋਟੇ, ਉਹ ਭਾਜੀ ਬਾਹਰ ਗਏ ਵੇ ਕੈਨੇਡਾ ਹਨਾ। ਤੇ ਆ ਹੱਥ ਚੱਕ ਕੈਮਰੇ ਮੂਹਰੇ। ਤੇ ਤਾਂ ਕਰਕੇ ਫਿਰ ਉਹਨਾਂ ਦੇ ਤਾਂ ਚਲੋ ਘੱਟੇ ਲੱਗਣੀਆਂ ਲੱਗਣੀਆਂ ਅੰਬੀਆਂ।
ਐ ਫਿਰ ਵੀ ਬੰਦਾ ਥੋੜੀ ਜਿਹੀ ਪਾ ਲੈਂਦਾ
ਹਾਂ, ਪਰ ਘਰ ਦੀ ਅੰਬੀ ਜਿਹੜੀ ਹੁੰਦੀ ਆ ਬਾਈ, ਉਹਦਾ ਫੇਰ ਵੀ ਉਹ ਵਧੀਆ ਟੇਸਟ ਹੁੰਦਾ ਹਨਾ, ਆਪਣੇ ਖੇਤ ਦੀ ਅੰਬੀ ਇਹ ਜ਼ਰੂਰ।
ਇਸੇ ਕਰਕੇ ਤਾਂ ਕਹਿਣ ਡਈ, ਇੱਕ ਬੂਟਾ ਅੰਬ ਦਾ ਤਿਆਰ ਹੋਣ ਡਿਆ, ਉਹਨੂੰ ਉੱਧਰ ਲਾ ਲਓ ਖੇਤਾਂ
ਆ ਲਾ ਦੇਣਾ ਪਿੱਛੇ।
ਲਾ ਦੂੰਗੇ, ਲਾ ਦੂੰਗੇ। ਤੇ ਬਾਕੀ ਹੁਣ ਫਿਰ ਚੱਲਦੇ ਆ ਜੀ, ਤੁਹਾਨੂੰ ਖੇਤ ਮਾ ਜਾ ਕੇ ਮਿਲਦੇ ਆ, ਕਰੀਏ ਗੱਡੀ ਸਟਾਰਟ।
ਸਰਦਾਰ ਜੀ ਅੰਬ ਪਰ ਚੜਦੇ ਆ।
ਹਾਂ।
ਨਾ, ਅੰਬੀ ਤੇ ਚੜਦੇ ਆ।
ਕਿਆ ਬਣਦਾ ਏ ਜੀ, ਵੀਡੀਓ ਨਾਲ ਤੁਸੀਂ ਬਣ ਕੇ ਦੇਖੇ ਰਹੇ ਹੋ, ਦੇਖਦੇ ਰਹੇ ਹੋ, ਸੌਰੀ। ਹੁਣ ਪਹਿਲਾਂ ਥੈਲਾ ਦੇਖੋ ਤੁਸੀਂ ਹਨਾ। ਚਲੋ ਜੀ ਠੀਕ ਹੈ, ਫਿਰ ਮਿਲਦੇ ਆ ਅੱਗੇ ਜਾ ਕੇ।
ਲਓ ਜੀ, ਪਹੁੰਚ ਗਏ ਚੱਲੀਆਂ ਹੈ, ਮੋਟਰ ਤੇ ਖੜੇ ਆ। ਹੁਣ ਮੈਂ ਆਏ ਦੇਖਦਾ ਵੀ ਜਿਹੜਿਆਂ ਨੇ ਉਦਣ ਦਾ ਰੌਲਾ ਪਾਇਆ ਵਾ ਤਾਂ ਅੰਬੀਆਂ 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 ਅੰਬੀਆਂ, ਵੀ ਭਾਈ ਤੋੜ ਲੋ, ਕਿਹਨੇ ਤੋੜ ਲੀਆਂ? ਮੈਂ ਤਾਂ ਹੁਣ ਲਿਜਾ ਕੇ ਅੰਬ ਕੋ ਕੋਰੇ ਖੜਾਤੀਆਂ।
ਹਾਂ, ਦੇਖੋ ਕਿੰਨੀ ਸੋਹਣੀ ਗੱਲ ਕਰਤੀ।
ਹਾਂ।
ਜਾਂ ਤਾਂ ਐਂ ਕਰਿਓ, ਅਚਾਰ ਖਾਇਓ ਨਾ ਫਿਰ।
ਅੱਛਾ।
ਹਾਂ, ਫੇਰ ਤਾਂ ਸਵਾਦ ਆਜੂ।
ਤੇ ਆਏ ਮੈਂ ਆਪਣਾ ਅਚਾਰ ਕਿਲੋ ਮੁੱਲ ਲਿਆਉਂਗਾ ਉੱਥੇ ਕਿਆ।
ਵੈਰੀ ਗੁੱਡ ਤੁਹਾਡੇ।
ਹੋਰ ਕਿਆ।
ਉੱਥੇ ਪੈਸੇ ਲੱਗ ਜੂ, ਜੇ ਹੁਣ ਕਹਿ ਦਈਏ ਸੂਟ ਦਵਾ ਦੋ, ਉੱਥੇ ਪੈਸੇ ਨਹੀਂ ਲੱਗਣੇ।
ਉਹ ਬਾਈ ਅਚਾਰ ਖਾਣਾ ਹੋਰ ਚੀਜ਼ ਆ, ਸੂਟ ਲਿਆਉਣੇ ਹੋਰ।
ਕਿੱਲੋ ਲਿਆ ਕੇ ਸਰ ਜੂਗਾ। ਆ ਜਿਹੜੀ ਲੇਬਰ ਲੱਗੀ ਵੀ ਇਹਨਾਂ ਨੂੰ ਕਿੱਥੋਂ ਦੇਣਾ, ਜਿਹੜੇ ਰੋਟੀ ਨੂੰ ਲੱਗਦੇ ਹਾਂ।
ਉਹ ਤੁਹਾਡੀ ਟੈਨਸ਼ਨ ਆ ਬਾਈ, ਉਹ ਮੇਰੀ ਟੈਨਸ਼ਨ ਨਹੀਂ ਹੈਗੀ।
ਅੱਛਾ ਜੀ।
ਮੈਂ ਤਾਂ ਆਪਣੇ ਜੋਗਾ ਇੰਤਜ਼ਾਮ ਕਰ ਲੈਂਦੀ ਆ, ਦੀਦੀ ਹੁਣਾਂ ਤੇ ਲੈ ਆਇਆ ਕਰਨਾ, ਮੇਰਾ 16 ਸਾਲ ਲੰਘ ਜਾਣਾ ਜੇ ਮੈਨੂੰ ਤਾਂ
ਮੈਂ ਤਾਂ ਅਚਾਰ ਘੱਟ ਵੱਧੇ ਖਾ ਕੇ ਰਾਜੀ, ਮੈਂ ਤਾਂ
ਇਹ ਖਾਂਦੀ ਨਹੀਂ, ਮੈਂ ਦੀਦੀਆਂ ਕੋਲ ਤੇ ਲੈ ਆਇਆ ਕਰਨਾ। ਤੁਸੀਂ ਆਪਣਾ ਦੇਖ ਲਓ, ਜੱਗੀ ਵੀ ਘੱਟੇ ਖਾ ਕੇ ਖੁਸ਼ ਆ। ਮੈਂ ਦੀਦੀ ਤੇ ਤਿੰਨਾਂ ਦੀਦੀਆਂ ਨੂੰ ਪੱਕਾ ਕਰਿਆ ਵੀ ਮੈਨੂੰ ਅਚਾਰ ਤੁਸੀਂ ਦੇਣਾ ਹੀ ਦੇਣਾ, ਕਿਸੇ ਨੂੰ ਦਓ ਨਾ ਦਓ ਤੁਹਾਡਾ।
ਮਾਸੀ ਵੀ ਪਾ ਲੈਂਦੀ ਆ, ਬੱਬਲ ਮਾਸੀ, ਮੈਂ ਮਾਸੀ ਕੋਲ ਤੇ ਲਿਆਇਆ ਕਰੂੰਗਾ।
ਚਲੋ ਠੀਕ ਆ, ਜਾਓ ਤੇਲ ਫੂਕੋ, ਪਹੁੰਚੋ, ਛੇਤੀ ਕਰੋ।
ਬਾਈ ਹੁਣ ਚੜ੍ਹਨਾ ਹੀ ਪੈਣਾ ਹੁਣ, ਹਨਾ, ਉੱਪਰ ਤਾਰਨੀ ਪੈਣੀ ਅੰਬੀਆਂ ਤੇ ਕੜੰਗੀ ਤਾਂ ਹੁਣ ਲਿਆਂਦੀ ਨਹੀਂ ਅਸੀਂ। ਹੁਣ ਐਦਾਂ ਹੀ ਚੜਿਆ ਜਾਊਗਾ ਬਿਨਾਂ ਕੜੰਗੀ ਤੇ। ਹੈਂ, ਫੋਨ ਫੋਨ ਫੜ ਲਓ ਮੇਰਾ, ਕਿਤੇ ਫੋਨ ਫੁੱਟ ਗਿਆ ਐਵੇਂ ਅੰਬੀਆਂ ਪੈ ਜਵੇ ਮਹਿੰਗੀਆਂ, ਹਨਾ।
ਇੱਥੇ ਹੀ ਰੱਖ ਦੋ।
ਤੇ
ਇੱਧਰ ਗਿੱਲਾ ਪਿਆ ਉੱਥੇ।
ਅੰਬੀਆਂ ਭਾਈ ਬਹੁਤ ਮਹਿੰਗੀਆਂ ਪੈ ਜਾਣੀ। ਚਾਬੀ ਚੁੱਬੀ ਆਪਾਂ ਗੱਡੀ ਦੀ ਸਾਰਾ ਕੁਝ ਪਹਿਲਾਂ ਹੀ ਕੱਲ ਮੇਤੇ ਚਾਬੀ ਟੁੱਟ ਗਈ। ਮੈਂ ਨਾ ਕੋਈ ਚੀਜ਼ ਚੱਕ ਲਈ ਏਦਾਂ, ਚਾਬੀ ਐਂ ਫੜੀ ਵੀ ਤੀ, ਐਂ ਜ਼ੋਰ ਨਾਲ ਚੀਜ਼ ਚੱਕ ਲਈ, ਐਂ ਹੋ ਗਈ ਵਿਚਾਰੀ ਮੁੱਚੇ ਗਈ ਆ, ਰਿਮੋਟ ਚਾਹੀਦਾ ਟੁੱਟ ਗਿਆ।
ਸ਼ੁਕਰ ਹੈ ਜੇ ਸਾਤੇ ਹੋਈ ਵੀ ਹੁੰਦੀ, 100 ਗੱਲਾਂ ਸੁਣਾਉਣੀਆਂ ਸੀ।
ਇਹ ਹੁਣ ਨਵਾਂ ਪਵਾਉਣਾ ਪੈਣਾ, ਫਿਰ ਚਾਬੀ ਨਵੀਂ ਕਰਨੀ ਪੈਣੀ ਆ।
ਆ ਤੁਹਾਨੂੰ ਚੱਜਿਆ ਨੀ।
ਕਹਿੰਦੇ ਆ ਕੇ ਆਹ ਪਾਵਰ ਬੈਂਕ ਦੀ ਤਾਰ ਨਿਆਣੇ ਨੇ ਤੋੜਤੀ। ਨਿਆਣੇ ਕਹਿੰਦੇ ਸਾਡੇ ਕੋਲ ਤਾਂ ਪਾਵਰ ਬੈਂਕ ਹੈ ਨਹੀਂ, ਤਾਂ ਆਪੇ ਤੋੜੀ ਹੋਣੀ ਨਾਲੇ।
ਉਹ ਮੈਂ ਚੱਬੀ ਵੀ ਕਿਸੇ ਨਿਆਣੇ ਨੇ, ਹੋਰ ਕਿਆ
ਹਾਂ, ਚੱਬੀ ਵੀ ਕਿਹਨੇ ਚੱਬਣੀ ਆ?
ਨੂਰ ਨੂੰ ਤਾਂ ਦਿੰਦੇ ਨੀ ਪਾਵਰ ਬੈਂਕ।
ਚੱਬ ਹੋਈ ਵੀ ਆ ਕਿਸੇ ਨਿਆਣੇ ਦੀ।
ਫੜਾਉਂਦਾ ਹੀ ਨਹੀਂ ਆਪਾਂ।
ਨੂਰ ਤਾਂ ਪਾਪਾ ਲੈ ਕੇ ਜਾਂਦੇ ਹੁੰਦੇ ਕਦੀ ਕਦੀ, ਉਹ ਵੀ ਦੋ ਕੁ ਵਾਰ ਖੜੀ ਬਸ।
ਤੇ ਹੁਣ ਭਾਈ ਚੜਨਾ ਪੈਣਾ ਉੱਪਰ, ਕਿਉਂਕਿ ਡਰ ਨਾ, ਇਹ ਗਿੱਲਾ ਨਹੀਂ ਹੈਗਾ, ਉੱਥੇ ਨੂੰ ਖੜ ਜਾ, ਟੈਨਸ਼ਨ ਕਾਹਨੂੰ ਲੈਂਦੀ।
ਗਿੱਲਾ ਹੀ ਆ, ਮੇਰੀਆਂ ਅੱਡੀਆਂ ਚ ਭੜਾਸ ਪੂਰੀ।
ਉਹ ਇੰਨਾ ਜ਼ਿਆਦਾ ਨਹੀਂ, ਉਹ ਉੱਥੇ ਕਿਨੂੰ।
ਦੀਦੀ
ਤੇ ਬਾਕੀ ਭਾਈ ਚਲੋ
ਚਲੋ ਤੁਸੀਂ ਚੜੋ, ਗਿਰਦੇ ਮੈਂ ਫੜਦੀ ਤੁਹਾਨੂੰ।
ਇਹ ਕਿਹੜਾ ਅੰਬੀ ਆ ਜਿਹੜਾ ਤੂੰ ਫੜ ਲੂਗੀ?
ਇਹ ਮੇਰੇ ਥੱਲੇ ਆਪੇ ਨਾ ਲੱਗ ਜੀ।
ਨਾ ਨਾ ਸਰਦਾਰ ਜੀ, ਚੱਲ ਚੱਲ
ਉੱਥੇ ਖਾ ਦੇ
ਲਓ ਬਾਈ ਫਿਰ ਹੁਣ ਚੜਨਾ ਹੀ ਪੈਣਾ ਹਨਾ।
ਜਿਹੜਾ ਲੱਗ ਜਾਂਦਾ।
ਬਚਾ ਕੇ।
ਵੀ ਗਿੱਲਾ ਹੀ ਆ ਤੂੰ
ਥੈਲਾ ਥੂਲਾ
ਉਹ ਥੈਲਾ ਅੰਦਰ ਪਿਆ ਹੋਣਾ, ਥੈਲਾ ਤਾਂ ਬਹੁਤ ਪਏ ਹੋਣੇ ਅੰਦਰ।
ਪਹਿਲਾਂ ਤੋੜਨ ਤਾਂ ਦੇ ਉਹਨੂੰ।
ਬਾਬਿਆਂ ਦਾ ਨਾਮ ਲੈ ਕੇ ਚੜਿਓ,
ਵਾਹਿਗੁਰੂ ਸੱਚਾ ਪਾਤਸ਼ਾਹ
ਮੇਰਾ ਆਸ਼ੀਰਵਾਦ ਵੀ ਨਾਲ ਆ।
ਮੇਰੀ ਚੱਪਲਾਂ ਮੇਰੀਆਂ ਖਰਾਬ ਕਰ ਦਿੱਤੀਆਂ। ਮੈਂ ਤਾਂ ਕਹਿੰਦੀ ਨੰਗੇ ਪੈਰਾਂ ਨਾਲ ਘੁੰਮਣ ਲੱਗ।
ਰੱਖੀ ਸੁੱਖ।
ਉਰੇ ਖੜ ਪੁੱਤ, ਉਰੇ ਆ ਜਾ।
ਆਦੇ ਚਾਚੂ
ਉਹਦੇ ਚਾਚੂ ਲੱਗੇ ਜਾਣ ਉਹਦੇ ਉੱਪਰ।
ਸੁਖੀ ਮੈਂ ਕਹਿੰਦਾ ਕੈਮਰਾ ਬੰਦ ਕਰ ਲੈ, ਬੇਇੱਜ਼ਤੀ ਹੋ ਜਾਣੀ ਜੇ ਮੈਂ ਗਿਰ ਘੁਰ ਗਿਆ।
ਚਾਹਾ ਨਾ ਲੱਗ ਜਾਵੇ ਨਾ ਮੈਨੂੰ। ਨਾ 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 ਸੁੱਖੀ, ਕੈਮਰਾ ਚੱਲਣਾ ਚਾਹੀਦਾ।
ਹਾਂ
ਚੱਲ ਜ਼ੂਮ ਕਰਕੇ ਦਿਖਾਉਣਾ ਸੁੱਖੀ।
ਜ਼ੂਮ ਕਰਕੇ ਦਿਖਾਣਾ।
ਲਓ ਜੀ, ਪਹਿਲੀ ਲੱਤ ਰੱਖ ਲਈ, ਦੂਸਰੀ ਲੱਤ ਰੱਖਣ ਦੀ ਤਿਆਰੀ। ਲੈ ਚੜੇ ਨਹੀਂ ਹੋਣਾ ਮੈਨੂੰ ਤਾਂ ਲੱਗਦਾ ਜਿਹੜੇ ਹਿਸਾਬ ਨਾਲ ਚੱਲ ਰਿਹਾ ਕੰਮ।
ਹਾਂ
ਭਾਜੀ ਧਿਆਨ ਨਾਲ।
ਛੱਡ ਵੀ ਗਿਆ ਮੰਮਾ।
Very good.
ਚੜ ਕਾਤੇ ਨਹੀਂ ਹੋਣਾ।
ਪਿਛਲੇ ਜਨਮ ਚ ਬਾਂਦਰ ਸੀ।
ਉਹ ਅੰਬੀਆਂ ਦਾ ਕੋਠੇ ਵਾਲੇ ਆਹ ਟਾਹਣੀ ਬਰੇ ਬਰ
ਇੱਧਰ ਨੂੰ ਆ ਕੇ ਦਿਖਾ।
ਹੋਰ ਕਿਆ, ਉਧਰ ਹੀ ਤਾਰ ਲਓ ਤੁਸੀਂ, ਉੱਪਰ ਨਾ ਚੜੋ,
ਉਹਦੇ ਕੋਲ ਬਹੁਤ ਅੰਬੀ।
ਫਿਰ ਉੱਥੇ ਤੇ ਤਾਰ ਲਓ।
ਦੇ ਕੋਠੇ, ਮੇਰੀ ਗੱਲ ਸੁਣ,
ਹਾਂ, ਉੱਤੇ ਤਾਂ ਉਹ
ਉਹ ਕੋਈ ਨਹੀਂ,
ਮੰਮੀ ਕੋਠੇ ਪਰ ਜ਼ਿਆਦਾ ਹੈ।
ਬਾਲੇ ਆ
ਉਹ
ਉਹ ਮੈਨੂੰ
ਉਧਰ।
ਕੋਠਾ ਪਤਾ ਬਾਲੇ ਟੁੱਟਣੇ ਵਾਲੇ ਆ।
ਪਤਾ ਮਾਤਾ, ਟੈਨਸ਼ਨ ਨਾ ਲੈ।
ਹਾਂ
ਲਓ ਬਈ ਹੋ ਗਈ ਸ਼ੁਰੂਆਤ।
ਕੁਆਂਟਲ ਦਾ ਵਜਨ ਹੈ ਇਸ ਬੰਦੇ 'ਚ, ਆਪੇ ਟੁੱਟਣੇ ਆ।
ਫਿਰ ਖਾਧੀਆਂ ਖੁਰਾਕਾਂ ਕੰਮ ਆਉਣੀਆਂ ਹੈਂ। ਹੋਰ ਤਾਂ ਉਹ ਉਹੋ ਜਿਹਾ ਵੀ ਨਹੀਂ ਬੰਦਾ ਚਾਹੀਦਾ ਜਿਹੜਾ ਹਵਾ ਦੇ ਬੁੱਲੇ ਨਾਲ ਹਿੱਲ ਜਵੇ।
ਚਲ
ਐਸੀਆਂ ਕਿਹੜੀਆਂ ਖੁਰਾਕਾਂ ਖਾਧੀਆਂ ਸੀ ਤੁਸੀਂ?
ਇੱਥੇ ਗੇਰੀ ਚਲੋ,
ਖੁਰਾਕਾਂ ਲੈ,
ਲੈ ਕੇ ਲਿਆਓ।
ਖੁਰਾਕ ਤਾਂ ਹੁਣ ਪਤਾ ਕਿਆ ਚੱਕਰ ਆ, ਰੰਗ ਤਾਂ ਚੱਲ ਹੁਣ ਵੀ ਮਾਲਕ ਦੀ ਕਿਰਪਾ ਨਾਲ ਵਧੀਆ।
ਹਾਂ
ਜਾਂ ਜਿੰਮ ਜੁੰਮ ਲੱਗੇ ਵੇ ਤੇ ਪਹਿਲਾਂ ਜਦ ਬਾਈ, ਜਦ ਤਾਂ ਇੱਕ ਵਾਰ ਸਰੀਰ ਬਹੁਤ ਵਧੀਆ ਬਣਾ ਲਿਆ ਤਾ, ਮੁੜ ਕੇ ਫਿਰ ਹੁਣ ਕੰਮਾਂ
ਵਿਚਾਰਾ ਹੁਣ ਉੜਦਾ ਹੀ ਜਾਂਦਾ।
ਹੁਣ ਕੰਮਾਂ ਕਾਰਾਂ 'ਚ ਪੈ ਗਏ ਭਾਈ, ਹੁਣ ਜਿੰਮ ਦਾ ਟਾਈਮ ਹੀ ਨਹੀਂ ਹੈ।
ਨਾ ਦੇਖ ਲਓ ਬਈ, ਆਹ ਹਟਾ ਦਿੰਦੇ ਆ।
ਯਾਰ ਅੰਬੀਆਂ ਤਾਂ ਬਹੁਤ ਆ।
ਯਾਰ ਆਹੋ, ਬਹੁਤ ਆ, ਤੋੜੋ ਵੀ।
ਅੰਬੀਆਂ ਤੋੜੋ ਕਹੀ ਜਾਂਦੇ, ਅੰਬੀਆਂ ਨਹੀਂ ਹੈ। ਆਹ ਦੇਖ ਕਿੰਨੇ ਅੰਬ ਆ। ਇੱਥੇ ਬਾਕੀ ਲੈ ਕੇ ਕੱਢ।
ਨਾਨੀ ਨੇ ਆਂਦੀਆਂ ਬਾਅਦ ਚ।
ਹੁਣ ਝੜੀ ਉਹ ਲਾ ਦੇਣੀ ਮੈਂ ਅੰਬੀਆਂ ਦੀ।
ਬਚਾ ਕੇ ਦੇਖਿਓ, ਪੈਰ ਦੇਖ ਕੇ।
ਕਿਤੇ ਨਹੀਂ, ਇਹ ਕਿਹੜਾ ਕੋਠਾ ਕੋਠਾ ਕਿਹੜਾ ਬਹੁਤਾ ਜ਼ਿਆਦਾ ਉੱਚਾ ਹੈ, ਜੇ ਵਿੱਚ ਨੂੰ ਨਿੱਕਰ ਵੀ ਗਿਆ।
ਸੁੱਖੀ, ਕੈਮਰਾ ਜ਼ੂਮ ਕੀਤਾ ਜਾਵੇ, ਬੋਲੋ। ਆਹੋ।
ਆਹੋ।
ਕੁਛ ਨਹੀਂ ਪਤਾ ਮਾੜੇ ਚੰਗੇ ਟਾਈਮ ਦਾ।
ਟੁੱਟਣ ਦਾ ਡਰ ਲੱਗਦਾ ਭਾਈ।
ਉਹ ਤੇਰੀ।
ਦੇਖਿਓ।
ਸਿਰ ਮਾ ਵੱਜੀ ਆ ਗਈ। ਉਰੇ ਕੜੰਗੀ ਦੀ ਤਾਂ ਆਹ ਖਾ ਲੋ ਜੇ ਖਾਣੀ ਆ, ਪੱਕੀ ਪਿੱਲ ਪਿੱਲ ਜੀ ਕਰ।
ਨਹੀਂ ਯਾਰ, ਇਹ ਚਾਹਾ ਚੂਹੇ ਲੱਗੇ ਵੇ ਹੋਣੇ ਇਹਨਾਂ ਨੂੰ।
ਲੈ,
ਚਾਹਾ ਚੂਹੇ ਕਿੱਥੇ ਲੱਗੇ ਵੇ? ਉਹ ਤੋੜ ਤੂੰ ਚੱਕ ਚਾਹਾ। ਉਹ ਚੱਕ ਪਰਲੀ ਆ, ਉਹ ਗੇਰੀ ਗੱਬੇ ਨੂੰ।
ਆਹ ਵਾਲੀ?
ਨਾ ਨਾ, ਉਹ ਤਿੰਨ ਅੰਬੀਆਂ ਦੇ ਵਿਚਾਲੇ। ਦੋ ਅੰਬੀਆਂ, ਹਾਂ, ਹਾਂ, ਹਾਂ।
ਨਾ ਚੂਹਾ ਬੂਟੇ ਤੇ ਕਿੱਥੇ ਚੜ ਜੂਗਾ ਤੇਰਾ?
ਹਾਂ।
ਦੇਖ ਤਾਂ ਮੰਮੀ, ਮਾੜੀ ਜੀ ਧੋ ਲਾ ਉਹਦੇ ਵਿੱਚ, ਚਮਚੇ 'ਚ ਪਾਣੀ ਸਾਫ਼ ਹਾਂ, ਇਹ ਕੱਚੀ ਆ ਇਹ।
ਨਹੀਂ, ਅਜੇ ਨਹੀਂ ਅੰਬੀ ਪੱਕੀ ਹੈਗੀ।
ਲਓ ਭਾਈ, ਆਹ ਤਾਂ ਕੋਠੇ ਦੇ ਉੱਪਰ ਆ, ਦੇਖੋ, ਟਾਹਣੇ ਉੱਪਰ ਇਹ ਲੱਗੀਆਂ ਹੋਈਆਂ ਅੰਬੀਆਂ। ਮੈਂ ਤਾਂ ਉਈਓ ਕਹਿੰਦਾ ਤਾਂ, ਮੈਂ ਕਿਹਾ ਥੋੜੀਆਂ, ਇਹ ਤਾਂ ਖਾਸੀਆਂ ਪਰ ਬਾਈ।
ਬਹੁਤ ਆ, ਬੂਟਾ ਤਾਂ ਭਰਿਆ ਪਿਆ।
ਭਰਿਆ ਤਾਂ ਪਿਆ ਅੰਬ। ਇਹ ਤਾਂ
3-4 ਕਿਲੋ ਤਾਂ ਮੈਂ ਕਹਿੰਦਾ ਹੋ ਵੀ ਗਈਆਂ ਹੋਣੀਆਂ।
ਹੋਰ 3-4 ਕਿਲੋ।
ਕੁਆਂਟਲ ਦਾ ਕਰ ਲਿਓ।
ਕਿਲੋ ਨਹੀਂ, ਕਿਲੋ ਹੋਈਆਂ ਹੋਣੀਆਂ ਮਸਾਂ ਜੇ।
ਕਿਲੋ ਕਿਹਾ ਮੈਂ।
3-4 ਕਿਲੋ ਕਿਹਾ।
4 ਕਿਲੋ ਕਿਹਾ।
ਕਿਲੋ ਨੂੰ ਕਿੰਨੀਆਂ ਕੁ ਚੜ੍ਹਦੀਆਂ ਮੰਮੀ? ਪੰਜ ਸੱਤ ਕੁ ਚੜ੍ਹਦੀਆਂ ਹੋਣੀਆਂ।
ਹਾਂ, 10 ਤਾਂ ਚੜੇ ਜਾਂਦੀਆਂ।
ਲੈ ਹਾਂ।
ਇਹ ਕਹਿੰਦੇ ਬੜੇ ਚੌਂਸਾ ਅੰਬ ਆ, ਮਸਾਂ ਮਸਾਂ ਜਿੰਨੀਆਂ ਤੇ ਅੰਬੀਆਂ ਈ।
ਲੈ, ਅੰਬੀ ਅੱਧਾ ਪਾਈਆ ਦੀ ਅੰਬੀ ਆ।
ਦੀਦੀ, ਇਹਨਾਂ ਚ ਰਸ ਹੋਣਾ ਜ਼ਿਆਦਾ। ਦੇਖਣ ਨੂੰ ਛੋਟੀਆਂ ਹੋਣੀਆਂ ਇਹ।
ਨਹੀਂ। ਕਈਆਂ ਚ ਦੇਖੋ, ਬਾਕੀ ਕੱਟ ਕੇ ਦੇਖ ਕੇ ਪਤਾ ਲੱਗੂਗਾ ਘਰੇ।
ਅਸਲ ਵਿੱਚ ਨਾ ਬਾਈ, ਇਹ ਜਿਹੜੀ ਅੰਬੀ ਆ ਹੁਣ ਇਹਦਾ ਅਚਾਰ ਇੱਕ ਨੰਬਰ ਪੈਣਾ। ਪਤਾ ਕਾਹਤੇ? ਇਹਨੂੰ ਵਿੱਚ ਗੁਠਲੀ ਪੈ ਗਈ ਐਨ। ਗੁਠਲੀ ਨੂੰ ਨਾ ਗੁਠਲੀ ਨੂੰ ਨਾ ਉਹ ਪੈ ਗਿਆ।
ਚੱਲਦਾ ਨਾਲੇ ਅਚਾਰ ਵੀ।
ਸਾਡਾ ਕੈਮਰਾਮੈਨ ਹੀ ਨਹੀਂ ਖੜਦਾ, ਉਹੀ ਗਿਰੀ ਜਾਂਦਾ।
ਕੋਈ ਨਾ, ਕੋਈ ਨਾ।
ਇਹ ਜਿਹੜਾ ਗੁਠਲੀ ਨੂੰ ਨਾ ਵਿੱਚ ਕਹਿੰਦੇ
ਪੂਰੀ ਖੜ ਜਾ।
ਉਹੀ ਪੈ ਗਿਆ ਅੱਗੇ।
ਜਾਲਾ ਜਿਹਾ ਹੁੰਦਾ ਜਿਹੜਾ।
ਅੱਛਾ।
ਪੈ ਗਿਆ।
ਜਾਲ ਪੈ ਗਿਆ।
ਜਾਲੀ।
ਉਹ ਵਧੀਆ ਲੱਗਦੀ ਹੈ ਨਾ ਅਚਾਰ ਖਾਣੇ ਨੂੰ।
ਜਾਲ ਕਹਿੰਦੇ।
ਸਾਡੇ ਤਾਂ ਜਾਲੀ ਕਹਿੰਦੇ ਆ।
ਸਾਡੇ ਜਾਲ ਕਹਿੰਦੇ ਆ।
ਉਰੇ ਲਿਆ ਛਾਵੇਂ ਮੁੰਡੇ ਨੂੰ।
ਨਾ, ਉੱਥੇ ਲੈ ਕੇ ਗਈ ਟਰੈਕਟਰ ਕੋਲ ਛਾਵੇਂ।
ਦੇਖ ਕਿਆ ਤੋੜ।
ਮੈਂ ਇੱਧਰ ਤੇ ਤੋੜਦਾ।
ਜੇ ਨਾਨੀ ਕੋਲ ਲੈ ਜਾ।
ਅੰਬ ਤਾਂ ਬਹੁਤ ਹੈ, ਜਾਂ ਉਹ ਲੈਣੀ ਚਾਹੀਦੀ ਘਰਾਂਗੀ।
ਮੰਮੀ ਤਾਂ ਕੜੌਂਜੀ ਕੜੌਂਜੀ ਕਰੀ ਜਾਂਦੀ। ਕੜੌਂਜੀ ਕਿ ਕਿਆ?
ਨਾਨੀ ਨਾਲੇ
ਕੜੌਂਜੀ ਨਹੀਂ ਕਹਿੰਦੇ ਹੈਗੇ, ਕੜਾਂਗੀ ਵੀ ਕਹਿ ਦਿੰਦੇ ਉਹਨੂੰ।
ਕੜਾਂਗੀ।
ਕੜਾਂਗੀ ਵੀ ਕਹਿ ਦਿੰਦੇ।
ਕਿ ਅੰਬ ਨਾ ਵੱਜ ਜਾਵੇ, ਉੱਧਰ ਲੈ ਜਾ ਰਮਨ।
ਪੁੱਤ।
ਨਾਨੀ ਲਓ।
ਹੈ ਇੱਧਰ ਹੁਣ ਕਿੱਕਣਾ ਚੜੀਏ? ਇੱਕ ਦੋ ਵਾਰ ਮੈਂ ਕੋਸ਼ਿਸ਼ ਕਰ ਲਈ ਚੜ੍ਹਨੇ ਦੀ, ਬਾਂਹ ਰਗੜ ਹੋ ਗਈ ਸਾਲੀ। ਇਹ ਆਹ ਟਾਹਣਾ ਥੋੜਾ ਜਿਹਾ ਉੱਪਰ ਪਿਆ ਨਾ, ਆਹ ਹੈਗਾ ਸਿੱਧਾ ਹੀ ਖੜਮਾ ਜਿਹਾ, ਜਾਂ ਇੱਕ ਅੱਧੀ ਟਾਹਣੀ ਹੋਵੇ ਇਹਨੂੰ ਫਿਰ ਤਾਂ ਪੈਰ ਰੱਖ ਹੋ ਜਵੇ। ਟਾਹਣੀ ਹੈ ਨਹੀਂ। ਇੱਕ ਹੈ ਵੀ ਅੰਬ ਦਾ ਬੂਟਾ ਤਿਲਕਮਾ ਜਿਹਾ ਹੀ ਹੁੰਦਾ ਭਾਈ, ਗੌਰ ਨਾਲੇ ਚੜ੍ਹਨਾ ਪੈਂਦਾ। ਅੱਗੇ ਤਾਂ ਪਰਵਾਹ ਨਹੀਂ ਤੀ ਹੁੰਦੀ, ਹੁਣ ਵਿਆਹੇ ਵਰੇ ਵੇ ਹੈਗੇ ਆ ਭਾਈ ਹਨਾ, ਉਹ ਮਾੜਾ ਜਿਹਾ ਦੇਖ ਕੇ ਚੜ੍ਹਨਾ ਪੈਂਦਾ। ਮੈਂ ਕਹਿੰਦਾ ਯਾਰ ਇਹਦੇ ਪਰੇ ਚੜ੍ਹ ਕੇ ਸਰ ਜਾਣਾ, ਇੱਧਰ ਬਹੁਤ ਲੱਗੀ ਵੀ ਅੰਬੀ ਤਾਂ ਹਜੇ।
ਚੜ੍ਹ ਜਾ।
ਤੇ ਇੱਥੇ, ਹਾਂ, ਇੱਧਰ ਤਾਂ ਚੜ੍ਹ ਹੋ ਸਕਦਾ, ਇੱਧਰ ਹੀ ਚੜ੍ਹਦਾ ਪਹਿਲਾਂ। ਐਕਣਾ ਮਾੜੀ ਮੋਟੀ ਟਾਹਣੀ ਹੋਵੇ ਨਾ, ਉਹਦਾ ਪੈਰ ਫਸ ਜਾਂਦਾ ਵਿੱਚ, ਬਸ ਫੇਰ ਆਰਾਮ ਨਾਲ ਜਾਈ ਜਾਂਦਾ ਬੰਦਾ। ਹੁਣ ਤਾਂ ਉੱਧਰ ਬੈਠੀਆਂ ਸਾਰੀਆਂ, ਹੈਂ? ਸਾਰਾ ਟੱਬਰ ਸਾਡਾ ਦੇਖੋ ਜੀ ਉੱਧਰ ਛਾਵਾਂ 'ਚ ਬੈਠਾ ਜਾ ਕੇ, ਹੈਂ? ਜੇ ਕੋਈ ਟਾਹਣਾ ਕੜਕ ਦੇ ਕੇ ਹੋ ਗਿਆ ਨਾ, ਕੱਲੀ ਕੱਲੀ ਨੇ ਉਹਦੇ ਮੂਹਰੇ ਇੱਕ ਦੂਜੇ ਦੇ ਮੂਹਰੇ ਭੱਜਣਾ ਵੀ ਉਹ ਗਿਰ ਗਿਆ, ਉਹ ਗਿਰ ਗਿਆ। ਹੈਂ? ਦੇਖ ਲਓ, ਕਹਿੰਦੇ ਚੱਕ ਕੇ ਲੈ ਜੂਗੇ, ਲੈ। ਚੱਕ ਤਿੰਨਾਂ ਤੇ ਨਹੀਂ ਹੋਣਾ ਮੈਂ। ਦੇਖ ਲਓ ਇਹਨਾਂ ਦੇ ਕੰਮ। ਲੈ ਹੁਣ ਗੁੱਛੇ ਹੀ ਸਿੱਟਣੇ ਆ, ਆਹ ਗੁੱਛੇ ਲੱਗੇ ਪਏ ਇੱਧਰ। ਲਓ ਵੀ ਅੰਬੀਆਂ ਹੀ ਅੰਬੀਆਂ, ਚੱਕੋ ਜਿੰਨੀਆਂ ਮਰਜ਼ੀ ਅੰਬੀਆਂ। ਇੱਧਰ ਆ ਕੇ ਪਾ ਲਓ ਹੁਣ ਥੈਲੇ 'ਚ ਨਾਲ ਦੀ ਨਾਲ।
ਨੂਰ ਨੂੰ ਫੜ ਲਾ।
ਆਹ ਦੇਖੋ ਜੀ ਕਿੱਡੇ ਕਿੱਡੇ ਗੁੱਛੇ ਲੈ। ਇਹ ਆਹ ਦੇਖੋ। ਉਹ ਖਿੱਲਰ ਗਿਆ। ਰੋਕ ਲਾ।
ਨੂਰ, ਆ ਚੱਕ ਅੰਬੀ।
ਅੱਛਾ, ਤੇਰੇ ਕੋਲ ਅੰਬੀ ਪਈ ਤਾਂ।
ਵਿੱਚ ਪਾ ਨੂਨ। Thank you. Okay, okay. ਕਹਿ ਦੇ ਓਕੇ।
ਆਹ ਪਾ ਦੇ ਦੋ।
ਪਾ ਦੋ ਬਸ, ਜਿਹੇ ਜਿਹੀਆਂ ਹੈਗੀਆਂ।
ਲੈ ਅੱਜ ਅੰਬੀਆਂ ਵਾਲਾ ਲਾਂਬਾ ਜਿਹਾ ਵੀ ਲਾ ਤਾਂ, ਹੁਣ ਮੈਨੂੰ ਸੁਣਾਈ ਨਾ ਜਾਇਓ।
ਅੱਛਾ।
ਹਜੇ ਤਾਂ ਕੁਛ ਨਹੀਂ ਤਾਰਿਆ ਤਾਂ।
ਹਾਲ ਤਾਂ ਸੋਚਦੇ ਆ ਕਿਆ ਸੁਣਾਉਣਾ ਕਿਆ ਨਹੀਂ ਸੁਣਾਉਣਾ।
ਉਹ ਜਦ ਮੈਂ ਹੁਣ ਕੋਠੇ
ਲੈ ਪਾ, ਪਾ ਦੇ, ਪਾ ਦੇ, ਪਾ ਦੇ, ਪਾ ਦੇ।
ਤੇ ਮਾਮਾ ਫੜ ਛੇਤੀ ਕਰ ਨੂਰ। ਖੁਸ਼ਬੂਆਂ।
ਓਹੋ, ਚੱਲ ਭਾਈ ਸਿੱਟ ਹੋਰ।
ਲਓ ਜੀ, ਇਹ ਤਾਂ ਕਰਤੀ ਹੈ ਜੀ ਅਸੀਂ।
ਪਾਤੀਆਂ ਸੀ।
ਖੜ ਜੋ, ਹੁਣ ਮੈਂ ਕੋਠੇ ਪਰ ਸਿੱਟੀਆਂ ਨਹੀਂ ਆ ਉੱਪਰ ਵਾਲੇ।
ਇੱਥੇ ਨੇ ਪਾਸੇ ਪਾਸੇ ਨੂੰ ਹੋ ਜਾ।
ਓਹੋ, ਇੱਥੇ ਖੜ ਜਾ ਪੁੱਤ। ਉਹ ਤੇ ਬਈ ਸੁੱਕੀ ਰਮਨ ਇੱਕ ਹੁੰਦੀ, ਉਹ ਲੈ ਜਾ ਕੇ।
ਉਹ ਨਹੀਂ ਆ।
ਇੱਕ ਥੈਲਾ ਤੁਹਾਨੂੰ ਉੱਪਰੇ ਫੜਾ ਦਿੰਨੇ ਆ।
ਹਾਂ, ਹੁਣ ਮੈਂ ਥੈਲਾ ਫੜਨ ਆਵਾਂ ਥੱਲੇ ਨੂੰ।
ਆਹੋ, ਵਿਚਾਰਾ ਥੈਲੇ ਸਮੇਤ ਹੇਠਾਂ ਤੇ ਆ ਜਾਵੇ, ਮੂੰਹ ਤੇ ਗਈ ਵੀ ਆ।
ਮਸੀਂ ਉੱਪਰ ਆਇਆ ਮੈਂ।
ਅੱਛਾ, ਉਹ ਚੜੇ ਵਾਪਰ ਉਹ।
ਮੈਂ ਥੱਲੇ ਵੀ ਅੰਬੀਆਂ ਸਿੱਟ ਸਕਦਾ, ਕਿਤੇ ਤੁਹਾਡੇ ਸਰਮਾ ਨਾ ਵੱਜੇ।
ਅਸੀਂ ਪਾਸੇ ਹੋ ਜਾਣੇ ਆ,
ਮੈਂ ਵਿਚਾਰੀ ਕੋਲ ਨੂੰ ਪਤਾ ਲੱਗ ਜੂ।
ਮੈਂ ਹੁਣ ਐਂ ਕਰਦਾ, ਮੈਂ ਜਾਂ ਤਾਂ ਫੇਰ ਮਾੜੀਆਂ ਜੀ ਸਾਈਡ ਪਰ ਹੋ ਜਾਓ ਮੰਮੀ।
ਸਾਈਡ ਪਰ ਹੋ ਜਾਣੇ ਸੀ।
ਮਿੰਟ ਹੋ।
ਆ ਰਮਨ ਕਿੱਡੀ ਦੂਰ ਗਈ ਦੱਸ।
ਚਲ ਗਏ ਆ। ਤੇਰੇ ਲੱਕ ਦੇ ਪਿੱਛੇ ਗਿੜੀਆਂ ਖੱਪਈਆਂ।
ਦੀਦੀ ਮੈਂ ਕੀੜੀ ਚੜੀ ਵੀ ਲੱਗੀ।
ਰਮਨ ਤਾਂ ਖੜ ਗਈ ਗੱਡੀ ਕੋਲ ਜਾ ਕੇ।
ਇੰਨੀ ਵੀ
ਇੱਧਰ ਤੇ ਲੈ ਜੈਸਮੀਨ ਮਾਮੇ ਨੂੰ, ਉਹ ਦੇਖ ਇੱਧਰ ਤੇ ਦਿਖਦਾ ਮਾਮਾ।
ਹਾਂ, ਜੈਸਮੀਨ ਮਾਮੇ ਨੂੰ ਲੈ ਇੱਧਰ।
ਨਾ ਸੁੱਖੀ ਮਾਮੇ ਨੂੰ
ਜ਼ੂਮ ਕਰ ਸੁੱਖੀ, ਜ਼ੂਮ।
ਕਹਿਣਾ ਹੀ
ਕੈਮਰਾਮੈਨ ਫੋਕਸ। ਦੋ, ਬਸ ਦੋ ਹੀ ਗਿਰੀਆਂ, ਪਰ ਰਹਿ ਗਿਆ ਰਵਿੰਦਰ, ਰਹਿ ਗਿਆ ਯਾਰ।
ਤਿੰਨ ਇੱਜ਼ਤ ਰੱਖ ਲਈ।
ਉਹ ਕੋਠੇ ਪਰ ਗਿਰੀ ਜਾਂਦੀਆਂ ਸਦੈਣੋ।
ਇੰਨੀਆਂ ਪਈਆਂ ਹੇਠਾਂ ਦੇ ਲੱਤ ਕੋਲ,
ਇਹ ਨਹੀਂ ਭਾਜੀ, ਇਹ ਨਾ ਮੋਟਾ ਏਟਾ ਨਾ ਪ੍ਰੋਪਰ ਗਿਰਦੀ ਆ।
ਲੱਤ ਕੋਲ ਦੇਖ ਆਪਣੀ ਤੋਂ।
ਅੰਬੀਆਂ ਗਲੇ ਨਿਸ਼ਾਨੇ ਲਾਉਣੇ ਪੈਂਦੇ ਗੁੱਛਿਆਂ ਨੂੰ। ਇੱਕ ਅੰਬੀ ਤੋੜ ਕੇ ਨਾ, ਜਿੱਥੇ ਚਾਰ ਪੰਜ ਅੰਬੀਆਂ ਮੈਂ ਉੱਥੇ ਨਿਸ਼ਾਨਾ ਲਾ ਦਿੰਦਾ।
ਆ ਦੇਖ ਕਿੱਥੇ ਖੜੀ, ਆ ਦੇ, ਆ ਦੇ। ਇਹਨੇ ਆਪਣੀ ਜਿਹੜੀ ਟਿੰਡ ਹੈਗੀ ਨਾ, ਇਹ ਪਨਮੋੜੀ ਇਹ ਕਰ ਮੁੰਡਾ ਪਤਾ
ਉਰੇ ਤੇ ਦਿਖਦਾ ਮੈਂ ਆ ਜਾ। ਉਰੇ ਨੂੰ ਤਾਂ ਥੋੜਾ
ਮਾਮਾ ਹੀ ਨਹੀਂ ਲੱਭਦਾ। ਕਹਿੰਦੀ ਮਾਮਾ ਹੀ ਲੱਭਦਾ, ਕੈਮਰੇਮੈਨ ਵਾਲੇ ਨੂੰ ਮਾਮਾ ਹੀ ਨਹੀਂ ਲੱਭਦਾ, ਹੋਰ ਤਾਂ ਕਿਸੇ ਨੂੰ ਕਿਆ ਲੱਭਣਾ।
ਉਹ ਮਾਮਾ ਭਾਈ ਹੁਣ ਆਏ ਉੱਪਰ ਖਾਸੀ ਗਿਆ।
ਆ ਰਿਹਾ ਮਾਮਾ। ਚੱਲ ਹੁਣ।
ਜਾਂਦੀ ਜਾਂਦੀ
ਦੇਖ ਲਓ ਭਾਈ, ਸਰ ਜੂਗਾ
ਚੱਲੀਆਂ ਨੇ ਕੋਲ ਵੀ ਜਾਣੀ ਆ, ਹੋਰ ਤੋੜ ਲਾ।
ਮੇਰਾ।
ਦੇਖਦੇ ਆ ਹੋਏ।
ਆਏ ਹਾਏ,
ਪਿਛਲੀ ਵਾਰੀ ਇੱਕ ਟੋਟਾ ਲੈ ਗਿਆ
ਅੰਬੀਆਂ ਤੋੜਨੀਆਂ ਕਿਹੜਾ ਸੜੀਆਂ ਸੌਖੀਆਂ, ਦਮ ਟੁੱਟ ਗਿਆ।
ਆਹ ਡੰਡੇ ਜਿਹਾ ਤੋੜਦੇ ਆ।
ਇੱਕ ਉੱਪਰ ਤੇ ਗਰਮੀ ਐ ਇੰਨੀ ਬਾਈ, 42 43 ਡਿਗਰੀ ਟੈਂਪਰੇਚਰ।
ਉੱਥੇ ਡੰਡਾ ਮੋਟਾ ਜਿਹਾ ਨਹੀਂ ਹੈਗਾ ਕੋਈ?
ਖੋਲ ਇਹ ਮੂੰਹ ਖੋਲੇ ਤਾਂ ਮੈਂ ਸਿੱਧਾ।
ਦੇਖ ਲਓ ਹੁਣ ਕਰਤੀਆਂ ਅੰਬੀਆਂ ਹੀ ਅੰਬੀਆਂ।
ਹਜੇ ਤਾਂ ਬੋਰੇ ਚ ਪਾ ਕੇ ਪਤਾ ਲੱਗਣਾ ਅੰਬੀਆਂ ਅੰਬੀਆਂ ਹੋਈਆਂ ਕਿ ਨਹੀਂ।
ਉਹਦੇ ਵੀ ਤੂੰ ਤਾਂ ਦੋ ਲਾ ਲਏ ਸਰ।
ਦੋ ਨਹੀਂ ਲਾਏ ਵੇ, ਉਹ ਤਾਂ ਪਾ ਲੂੰਗੇ ਚ।
ਉਹ ਚ ਤਾਂ ਚਾਰ ਅੰਬੀਆਂ ਏ।
ਹਾਂ
ਉਹ ਫਿਰ ਆਏ ਆ, ਉੱਧਰ ਵੀ ਜਾਣੇ, ਦੋ ਜਗ੍ਹਾ ਜਾਣੀ ਆ ਭਾਈ।
ਜਾਣੀਆਂ ਵੀ ਦੋ ਜਗ੍ਹਾ ਏ,
ਹਾਂ,
ਦੋ ਜਗ੍ਹਾ ਜਾਣੀਆਂ ਏ।
ਹਾਂ, ਹੋਰ ਲੈ।
ਉਹ ਦੋ ਜਗ੍ਹਾ ਤਾਂ ਜਾਣੀਆਂ, ਮਾਸੀ ਨੂੰ ਪੁੱਛ ਵੀ ਲੈਣਾ ਕਿੰਨੀਆਂ ਕੁ ਚਾਹੀਦੀਆਂ ਉਹਨਾਂ ਨੂੰ।
ਉਹ ਹਾਂ,
ਮਾਸੀ ਨੇ ਪੁੱਛ ਲੈਨੇ ਆ।
ਇਹਨਾਂ ਆਪਣੀਆਂ ਤਾਂ ਪੂਰੀਆਂ ਕਰ ਲਈਆਂ।
ਹੋ ਦੇ।
ਪਹਿਲਾਂ ਆਪ ਸੱਤ
ਐ ਤੂੰ ਖੜੀ ਖੜੀ ਕਰੀ ਚੱਲ।
ਨਹੀਂ, ਉਹ ਕਿੰਨਾ ਦਾ ਗਿੱਲਾ ਪਿਆ ਏ ਉਰੇ।
ਉਹ ਪੈਰ ਤਿਲਕ ਗਿਆ।
ਪੈ ਗਿੱਲਾ ਏ।
ਉਹ ਸੁੱਕੇ ਚ ਤਾਂ ਨਹੀਂ ਮੱਛੀਆਂ ਮਾਰਨ ਲੱਗੀ।
ਬਾਈ ਜਿੰਨਾ ਕੁ ਬੱਸ ਚੱਲਦਾ ਤਾਂ ਉਨੀਆਂ ਕੁ ਤਾਂ ਮੈਂ ਤੋੜਤੀਆਂ।
ਬਹੁਤ ਆ ਜੀ, ਮੈਂ ਕਹਿੰਦੀ ਬਸ ਕਰੋ, ਆਜੋ।
ਬਾਕੀ ਫਿਰ ਜੇ ਹੋਰ ਤੋੜਨੀ।
ਬਹੁਤ ਬਹੁਤ ਹੈ।
ਬਹੁਤ ਹੈ ਕਹਿੰਦੇ ਫਿਰ ਮੰਮੀ, ਬਹੁਤ ਆ ਫੇਰ ਵੀ ਉਸ ਹਿਸਾਬ ਨਾਲ ਤਾਂ।
ਆਹੋ, ਇਹ ਹੁਣ ਤਾਂ ਬਹੁਤ ਹੈ।
ਨਹੀਂ
ਮੰਮੀ ਨੇ ਮੁੱਲਾ ਦਾ ਦੋ,
ਪਤਾ ਹੈ ਜਾਂ ਚਾਰ ਲੱਗਦੇ ਬੰਦੇ ਨਾ, ਪਤਾ ਇੰਨਾ ਨਾ ਜਾਂਦਾ ਕੌਲੀ ਚ ਚਾਰ।
ਹਾਂ, ਪਤਾ ਮੁੱਲ ਚਾਰ ਕਿੰਨਾ ਲੱਗਦਾ, ਪਤਾ ਏ ਸਾਨੂੰ ਤਾਂ ਭਾਈ।
ਮੰਮੀ ਨੇ ਮੁੱਲਾ ਦਾ 2 ਸਾਲ ਦਾ ਪਾਣੇ ਦੀ ਸੋਚ ਲਈ।
2 ਸਾਲ ਦਾ ਕਿੱਥੇ ਤਾਂ ਸਾਲ ਵੀ ਨਹੀਂ ਚੱਲਣਾ,
ਹਾਂ
ਹਾਂ,
6 ਮਹੀਨੇ ਵੀ ਨਹੀਂ ਚੱਲਣਾ।
ਜਿੰਨੇ ਪਾ ਕੇ ਦੇਣਾ ਉਹਨੂੰ ਪਤਾ ਆ।
ਬਾਈ ਫੇਰ
ਤਿੰਨ ਵਾਰ ਮੰਗਦੇ ਚਾਰ, ਦੋ ਰੋਟੀ ਦਾ ਚਾਰ।
ਅੰਬੀਆਂ ਦੇ ਤਾਂ ਢੇਰ ਲੱਗ ਜਾਣੇ, ਪਰ ਆ ਉਹਦੇ ਪਰ ਥੋੜਾ ਚੜਨਾ ਮੁਸ਼ਕਲ ਆ ਅੰਬ ਪਰ।
ਆਪਣੀਆਂ ਹੋ ਜਾਣੀਆਂ ਬੱਚੇ ਨਿਆਣੇ ਦੀਦੀ ਹੁਣਾਂ ਦੀਆਂ ਪਾ ਕੇ।
ਗੱਲ ਤਾਂ ਉਹੀ ਆ।
ਚੱਲ ਫੇਰ ਕਰਦੇ ਆ ਕੋਈ ਸਿਸਟਮ
ਚਲੋ ਭਾਈ,
ਅਚਾਰ ਚਾਰ ਦੀ ਬਣਾ ਲਓ।
ਲੈ ਫਿਰ ਅੱਧਾ ਥੈਲਾ ਵੀ ਨਹੀਂ ਹੋਇਆ ਜੇ, ਬਹੁਤ ਹੋ ਗਈਆਂ।
ਉਰੇ ਕਰਦੇ ਆ। ਉਰੇ ਹਲਕਾ ਜਿਹਾ ਨਾ ਟੱਕ ਦੇਣਾ ਪੈਣਾ ਇਹਨੂੰ ਹਲਕਾ ਪੱਕੀ।
ਉਹ ਵੀ ਲਿਆ ਕੁੜੀ ਚਾ ਕੇ ਆਪਣਾ ਥੈਲਾ ਪੂਰਾ ਕਰੀਏ ਪਹਿਲਾਂ।
ਹਾਂ, ਚਲੋ ਆਪਣਾ ਕਰ ਲਓ ਭਾਈ ਫਿਰ ਤੇ।
ਪਹਿਲਾਂ ਆਪਣਾ ਕਰੋ।
ਬੱਲਾ ਬੱਲਾ, ਅਰੇ ਇੱਕ ਜਣੇ ਵੀ ਨਹੀਂ ਹੋਈਆਂ,
ਆ ਦੇਖ ਲੈ।
ਸਾਡੀਆਂ ਹੋ ਗਈਆਂ, ਚੱਲ
ਹੋ ਗਈਆਂ।
ਆਪਣੀ ਇਹ ਬਹੁਤ ਆ ਦੀਦੀ, ਆਹ ਉਸ ਹਿਸਾਬ ਨਾਲ ਤਾਂ।
30 ਕਿਲੋ ਅੰਬੀਆਂ ਹੋਣੀਆਂ।
ਆਪਣੀਆਂ ਬਾਤਾਂ ਹੁਣ ਦੀਦੀ ਹੁਣਾਂ ਜੋਗੀਆਂ ਤੋੜ ਲਓ।
ਨਹੀਂ ਨਹੀਂ, ਹੋਰ ਤੋੜ ਲਾ, ਤੋੜ ਲਾ ਤੂੰ ਹੋਰ ਆਪਣੀ ਜਗ੍ਹਾ।
ਬਸ ਹਾਂ। ਇਹ ਮੰਮੀ ਇਨਸਾਨ ਆ, ਉਹ ਉੱਪਰ ਚੜਿਆ ਵਾ, ਬਾਂਦਰ ਨਹੀਂ।
ਮਾਤਾ ਤਾਂ ਆਏ ਕਹੀ ਜਾਂਦੀ ਲੈ,
ਨਹੀਂ, ਮੰਮੀ ਨੂੰ ਪਤਾ ਨਹੀਂ ਅਗਲੀ ਵਾਰ ਭਾਜੀ ਨੇ ਤੋੜਨੀ ਆ ਕਿ ਨਹੀਂ ਤੋੜਨੀ।
ਉਹ ਮੈਨੂੰ ਪਤਾ, ਮੈਨੂੰ ਪਤਾ ਵੀ ਜਿੰਨਾ ਚਾਰ ਲੱਗਦਾ, ਮੈਨੂੰ ਪਤਾ, ਮੈਂ ਹੀ ਦਿੰਦੀ ਆ।
ਉਹ ਤਾਂ ਠੀਕ ਆ।
ਹਾਂ, ਆਹ ਤੋੜ, ਆ ਦੇ।
ਲੈ ਦੱਸ ਹੁਣ ਆਏ ਕਰੋ, ਜਾ ਕੇ ਮੇਰੇ ਕਾ ਮੈਸਾਂ ਚਵਾ ਦਿਓ ਹੁਣ।
ਜਸਮੀਨ, ਇੱਧਰ ਆ ਜਾ ਤੂੰ। ਠੀਕ ਹੈ, ਚਵਾ ਦੂੰਗੀ।
ਹਾਂ
ਉਹ ਥੋੜੀਆਂ ਅੰਬੀਆਂ ਪਈਆਂ ਉੱਪਰ ਦੇਖ ਲਾ ਚੁੱਪ ਕਰਿਆ।
ਓਏ ਇੰਨੀਆਂ ਤੇ ਅੰਬੀਆਂ ਪਈਆਂ, ਤੁਸੀਂ ਬਾਹਰੋਂ ਬਾਹਰ ਚੂਪ ਲਾਉਂਦੇ, ਸਾਡੇ ਵਾਸਤੇ ਵੀ ਲੈ ਜਾਇਆ ਕਰੋ। ਹਾਂ
ਲੈ ਹੁਣ ਆਹ ਜਿਹੜੀਆਂ ਨੇੜੇ ਵਾਲੀਆਂ ਪਹਿਲਾਂ ਹੱਥ ਧਾਰ ਦਵਾਂ ਮੈਂ ਡੰਡੇ ਨਾਲ।
ਭਾਜੀ ਖੜ।
ਇੱਧਰ ਹੋ ਜਾਓ ਤੁਸੀਂ।
ਗਿਣੀ ਜਾਇਓ, 1 2
ਮਾਤਾ ਰਾਣੀ
ਹਾਏ, ਮੇਰਾ ਸਿਰ ਪਟ ਗਿਆ।
3 4।
ਡੰਡਾ ਤਾਂ ਬੜਾ ਨਹੀਂ।
ਅੰਬਾ ਡੰਡਾ ਨਾ ਟਿਕਾ ਕੇ ਮਾਰੀਦਾ ਹੁੰਦਾ।
ਹਾਂ।
ਉਹ ਮੈਂ ਐਂ ਵੀ ਦੇਖਦਾ ਵੀ ਕਦੇ ਇੱਧਰ ਤੁਹਾਡੇ ਮੂੰਹ ਪਰ ਨੂੰ ਨਾ ਕੋਈ ਆ ਜਾਵੇ।
ਹਾਂ,
ਹਾਂ
ਤੁਹਾਡਾ ਵੀ ਨਾ ਮੂੰਹ ਫੁੱਟ ਜਵੇ, ਉਹ ਵੀ ਬਚਾਉਂਦਾ ਉਹ।
ਹੋਰ ਅੰਬੀ ਵੀ ਸੁੱਖ ਨਾਲ ਖਾਸੀ ਮੋਟੀ
ਕਾਈ
ਹਾਂ,
ਆ।
ਉਹ ਪਿਛਲੇ ਪਾਸੇ ਤੁਹਾਡੇ ਉਹ ਲੱਗੀ ਵੀ, ਹੱਥ ਨਾਲ ਹੀ ਟੁੱਟ ਜਾਣੀ ਆ, ਪੱਤਿਆਂ ਚ ਲੁੱਕੀ ਵੀ ਇੱਧਰ।
ਲਓ ਜੀ, ਹੁਣ ਭਾਜੀ ਆਪ ਮੂਹਰੇ ਹੋਏ ਆ।
ਜਿਹੜੀ ਟਾਹਣੀ ਪਰ ਹੁੰਦੀ ਆ ਉਹ ਟਾਹਣੀ ਹਿਲਾ ਦੇਗਾ ਕੱਲੀ ਬਸ।
ਅੰਬੀਆਂ ਧੜਾ ਧੜ ਹੋਈਆਂ, ਅੰਬੀਆਂ ਦੀ ਬਰਸਾਤ ਹੋਈ।
ਓਏ ਪਾਪਾ ਕਿੱਥੇ ਜਾਣੇ ਪੁੱਤ? ਪਾਪਾ ਆ ਦਿਖਾਵਾਂ।
ਆਹ ਦੇਖ ਅੰਬੀਆਂ ਤੋੜਦਾ ਪਾਪਾ ਉੱਪਰ।
ਆਓ ਜਾਂ ਮੈਨੂੰ ਲੈ ਲੈ।
ਗੰਨ ਲੈ ਜਾ।
ਕੀ ਇੱਧਰ ਆ।
ਉਹ ਤੇ ਦਿਖਾਓ ਵੇ ਕਿੱਥੇ ਚੜੇ ਵੇ ਉਹ।
ਨੂਰ ਕਹਿੰਦੀ ਭਾਈ ਮੈਂ ਵੀ ਅੰਬੀਆਂ ਤੋੜਦੀਆਂ।
ਤੇ ਨੂਰ ਕਿੱਥੇ ਚੜੀ ਆ? ਚਾਚੂ ਦੀ ਗੋਦੀ।
ਨੂਰੂ, ਅੰਬੀਆਂ ਤੋੜਨੀਆਂ? ਕਿਆ ਤੋੜਨਾ ਤੈਂ?
ਆ ਕਰਿਓ ਮੜ ਜਾ।
ਅੰਬੀਆਂ। ਕਿੰਨੀਆਂ ਅੰਬੀਆਂ ਤੋੜਨੀਆਂ? ਇੰਨੀਆਂ। ਹੱਥ ਕੱਢ ਮੂੰਹ ਚੋਂ। ਕਿੰਨੀਆਂ ਅੰਬੀਆਂ ਤੋੜਨੀਆਂ? ਉਹ ਤੇਰੀ। ਕਿੰਨੀਆਂ ਤੋੜਨੀਆਂ ਅੰਬੀਆਂ? ਇੰਨੀਆਂ। ਉਹ ਦੇ ਆਪਾਂ ਥੈਲਾ ਭਰਤਾ।
ਚੱਲ ਦੇਖ ਲੂੰਗਾ, ਚਲਾ ਕੇ ਨਾ ਹੋਈਆਂ ਫਿਰ ਇੱਥੇ ਆ ਕੇ ਘੁਮਾ ਲੂੰਗਾ। ਨੂਰ ਨੇ ਭਰਤਾ ਥੈਲਾ ਤੋੜ ਤੋੜ ਕੇ।
ਤੈਂ ਤੋੜੀਆਂ?
ਹਾਂ ਹਾਂ, ਦੋ ਨਟ ਖੋਲਣੇ ਆ ਬਸ।
ਅੱਛਾ। ਤੇ ਅੰਬੀਆਂ ਦਾ ਬਾਈ।
ਚਲੋ ਭਾਈ, ਹੋ ਗਿਆ, ਆ ਜਾਓ ਕੋਈ ਨਾ।
ਹੋ ਗਿਆ।
ਉਹ ਸਾਡੂ ਦਾ ਸਾਡਾ ਬਈ।
ਤਾਂ ਵੀ ਸ਼ੁਕਰ ਆ ਜੀ। ਹੋਰ।
ਆਹ।
ਦਮ ਟੁੱਟ ਜਾਂਦਾ, ਉਹ ਅੰਬੀਆਂ ਤੋੜਨੀਆਂ ਕਿਤੇ ਸੌਖੀਆਂ? ਅੰਬ ਦਾ ਬਹੁਤ ਆ ਬੂਟੇ ਮੰਮੀ, ਉਹ ਦੇਖ ਤਾਂ।
ਹੋਰ ਕੀ।
ਉਹ ਕਹੀ ਹੁਣ ਉਧਰ ਭਈਆ ਲੈ ਗਿਆ, ਉਹ ਚੇਪੇ ਲੱਗਿਆ ਵਾ ਲਾਉਣ ਉਹ, ਨਹੀਂ ਤਾਂ ਇੱਕ ਅੱਧਾ ਪੱਟ ਲੈਣਾ ਦਾ ਸਾਲੇ।
ਉਹੀ ਤਾਂ ਹੈ, ਆਪਣੇ ਇੱਥੇ ਲਾ ਦੇਵੇ ਇਹਨਾਂ ਨੂੰ ਲਿਜਾ ਕੇ।
ਮੈਂ ਤਾਂ ਕਹਿੰਨੀ ਆ ਇੱਕ ਵਾਰੀ ਲੱਗਦੇ ਹੱਥ ਹੁਣੇ ਲੈ ਜਾਓ, ਮੁੜ ਕੇ ਦੀ ਮੁੜ ਕੇ ਉਹ ਰਹਿ ਜਾਣੀ ਇਹਨਾਂ ਦੀ।
ਮਾਸੀ ਨੇ ਕਿੰਨੀਆਂ ਕੁ ਚਾਹੀਦੀਆਂ ਉਹਨਾਂ ਨੂੰ?
10 ਕੁ ਕਿਲੋ ਹੈਗੀ।
ਥੋੜੀਆਂ ਉਹਦੇ ਤੇ ਪਾ ਲੂੰਗੇ।
ਆਹੋ, ਚੱਲ ਕੋਈ ਨਾ, ਇੱਧਰ ਉੱਧਰ ਕਰ।
ਹੋਰ ਭਲਿਆ ਰਗੜਾਂ ਵੱਜਦੀਆਂ ਜਦ ਕਦੇ ਉਹ ਹੁੰਦਾ ਨਾ, ਮਤਲਬ ਹੱਥ ਪਾਉਣ ਨੂੰ ਕਿਤੇ ਨਾ ਹੋਵੇ ਜਗ੍ਹਾ, ਫਿਰ ਘਿਸਰ ਕੇ ਹੀ ਉਤਰਨਾ ਪੈਂਦਾ, ਰਗੜਾਂ ਪੈਂਦੀਆਂ।
ਉਹ ਛਿੱਲ ਹੋ ਜਾਂਦੀ ਹੈ ਨਾ ਬਾਹਾਂ। ਉਹ ਆਪਣੇ ਪਾਪਾ ਦੀ ਪਰੀ ਪਾਪਾ ਕੋਲ ਗਈ।
ਪਾਪਾ ਦੀ ਪਰੀ ਦਾ ਕਹਿੰਦੀ ਮੈਨੂੰ ਪਾਪਾ ਉੱਪਰ ਚੜਿਆ ਵਾ, ਮੈਨੂੰ ਉੱਥੇ ਹੀ ਫੜਾਓ ਉਹਦੇ ਕੋਲ। ਇਹੋ ਜੀ ਇਹ।
ਇਹਨੂੰ ਸਾਡੋ ਕਿਸੇ ਦਾ ਫਿਕਰ ਨਹੀਂ ਹੁੰਦਾ, ਸਾਡੇ ਕੋਲ ਰਹਿੰਦੀ ਸਾਰਾ ਦਿਨ। ਤੇ ਉਹਨਾਂ ਦਾ ਜ਼ਿਆਦਾ ਹੈ, ਉਹਨਾਂ ਨੇ ਥੋੜੇ ਟਾਈਮ ਘਰ ਰਹਿਣਾ।
ਆਹ ਗਿੱਲੇ ਜੇ ਪਰ ਤੁਰ ਕੇ ਬੜਾ ਆਰਾਮ ਆਉਣਾ।
ਐ ਠੰਡੇ ਹੋ ਜਾਂਦੇ ਪੈਰ।
ਪੈਰ ਵੀ ਉੱਪਰ ਨਾ ਖਰਿੰਡ ਜੇ ਪਰ ਚੁੱਭ ਚੁੱਭ ਕੇ।
ਪੈਰ ਦੁਖਣ ਲੱਗ ਪੈਂਦੇ ਨਾ।
ਪੈਰਾਂ ਦਾ ਵੀ ਬੁਰਾ ਹਾਲ ਹੋ ਗਿਆ। ਅੰਬੀਆਂ ਦਾ ਹਜੇ ਖਾਸੀਆਂ ਦੀਆਂ, ਉੱਪਰ ਕੜੰਗੀ ਹੋਵੇ ਨਾ, ਕੜੰਗੀ ਦਾ।
ਤੇ ਉਹਦੇ ਨਾਲ ਫੇਰ ਤੋੜ ਹੋਣੀ ਆ ਲੋਟ। ਇਹ ਕਿਹੜਾ ਅੰਬੀਆਂ ਖਾਸੀਆਂ ਉੱਪਰ ਲੱਗੀਆਂ ਵੀ ਆ, ਇਹ ਉੱਚੀਆਂ ਜ਼ਿਆਦੀਆਂ ਏ।
ਚਲੋ ਉਹ ਬਥੇਰੀਆਂ ਹੋ ਗਈਆਂ।
ਹੁਣ ਅਗਲੇ ਸਾਲ ਬਾਰੇ ਸੋਚਾਂਗੇ।
ਹੁਣ ਅਗਲੇ ਸਾਲ ਤੋਂ ਦੁਬਾਰੇ ਭਾਈ ਪੈਂਦਾ ਕਦੋਂ। ਬਾਕੀ ਸਾਡੀ ਸਲਾਹ ਵਿੱਚ ਨੂੰ ਬਣਦੀ ਵੀ ਆ ਵੀ ਸ਼ਾਇਦ ਜਹੁੜ ਜੀ ਸਾਹਿਬ ਗੇੜਾ ਮਾਰੀਏ, ਉੱਥੇ ਮਾਮੀ ਹੋਰਾਂ ਦੇ ਵੀ ਅੰਬ ਬਹੁਤ ਲੱਗੇ ਹੋਏ ਆ, ਸ਼ਾਇਦ ਉੱਥੇ ਵੀ ਭਾਈ ਗੇੜਾ ਵੱਜੇ ਹਨਾ। ਉਹ ਵੀ ਤੁਹਾਨੂੰ ਗਾਹਾਂ ਬਲੌਗਾਂ 'ਚ ਦੇਖਣ ਨੂੰ ਮਿਲ ਜੂਗਾ। ਤੇ ਮੰਮੀ ਹਾਂ ਹੁਣ ਤੂੰ
ਮੈਂ ਵੀ ਤੋੜ ਕੇ ਦੇਖ।
ਬਾਬਾ ਤੂੰ ਸੱਟ ਨਾ ਖਾ ਲਈ। ਹਾਂ।
ਹੋਰ ਕਿਆ, ਚੱਪਲਾਂ ਨੂੰ ਮਿੱਟੀ ਲੱਗੀ ਵੀ ਆ ਨਾਲੇ ਤੁਹਾਡੇ।
ਜੇ ਘੱਟ ਆ ਅੰਬੀਆਂ ਤੈਨੂੰ ਮੈਂ 10 ਕਿਲੋ ਹੋਰ ਲਿਆਣ ਦੂੰਗਾ।
ਨਹੀਂ, ਮੈਂ ਉੱਪਰ ਨਹੀਂ ਚੜ੍ਹਦੀ।
ਆ ਕੁੜੀ ਤੇਰੀ ਆਹ ਚੱਪਲ ਫਿਸਲਦੀ ਆ ਪੁੱਤ।
ਰਮਨ।
ਚੱਪਲ ਫਿਸਲਦੀ ਆ ਪੁੱਤ ਇਹ।
ਇੱਥੇ ਨਹੀਂ।
ਥੱਲੇ ਉਤਰ।
ਤੇ ਇਹੀ ਤੇ ਮੈਂ ਦੋਈਆਂ ਪਾ ਕੇ ਆਈ ਸਿੰਪਲ ਚੱਪਲਾਂ ਘਰ ਵਾਲੀਆਂ।
ਮਾਤਾ ਥੱਲੇ ਆ ਜਾ ਤੂੰ ਵੀ।
ਚੱਲ ਚੱਲ, ਮੈਂ ਚੱਲੀ ਲੈ।
ਮੰਮੀ ਵੀ ਆਪਣੇ ਪੁਰਾਣੇ ਦਿਨ ਯਾਦ ਕਰਦੀ ਅੰਬੀ ਤੋੜ ਕੇ।
ਚਲੋ ਅੰਬੀਆਂ ਦਾ ਹੁਣ, ਅੰਬੀਆਂ ਵੈਸੇ ਬਹੁਤ ਕੰਮ ਦੀਆਂ, ਦੇਖੋ ਜੀ ਐਨ ਇੱਕ ਨੰਬਰ ਅੰਬੀ ਆ। ਦੇਖ ਲਓ ਕਿੱਡੀਆਂ ਕਿੱਡੀਆਂ ਬੜੀਆਂ ਅੰਬੀਆਂ।
ਆਪਾਂ ਵੀ ਹੁਣ ਅੰਬ ਦੇ ਦੋ ਚਾਰ ਬੂਟੇ ਲਾ ਹੀ ਦੇਣੇ ਆ।
ਦੋ ਚਾਰ ਘਰਾਂ ਲਾ ਲੂੰਗੇ ਹੋਰ।
ਐ ਨਾ ਫਿਰ ਆਪਣੇ ਘਰ ਦੇ ਹੋ ਜੂਗੇ।
ਹਾਂ।
ਜਦ ਮਰਜ਼ੀ ਤੋੜਦੇ ਤੇ ਜਦ ਮਰਜ਼ੀ ਪਾ ਲੈ।
ਜਦ ਮਰਜ਼ੀ ਪਾ ਲਓ।
ਕੋਈ ਜ਼ਿਆਦਾ ਡੂੰਘੀ ਆ।
ਕੋਈ ਤਾਂ ਘੱਟੇ ਡੂੰਗੀ, ਚੱਲ ਬਾਅਦ ਵਿੱਚ ਚੱਕ ਲੈਂਦੇ ਆ। ਚੱਲ ਰਹਿਣ ਦੋ, ਨਹੀਂ ਛੱਡ ਪਰ।
ਹੋਰ ਕਿਆ।
ਚਲੋ ਠੀਕ।
ਚਲੋ ਭਾਈ।
ਫਿਰ ਹੁਣ ਮਾਰੀਏ ਅਸੀਂ ਰਿਸ਼ਤੇਦਾਰਾਂ ਦੇ ਘਰਾਂ ਗੇੜਾ ਹਨਾ, ਮਿਲਦੇ ਆ ਤੁਹਾਨੂੰ ਕਿਸੇ ਅਗਲੇ ਬਲੌਗ 'ਚ। ਸਤਿ ਸ਼੍ਰੀ ਅਕਾਲ।
ਮਾਮੂ, ਆ ਕੀ ਹੋ ਗਿਆ?
ਹਾਏ ਹਾਏ, ਦੇਖ ਲਓ, ਹਜੇ ਕਹਿੰਦੀਆਂ ਅੰਬੀਆਂ ਘੱਟ ਆ। 50 ਕਿਲੋ ਦਾ ਥੈਲਾ ਹੋਣਾ ਘੱਟੋ ਘੱਟ।
50 ਕਿਲੋ ਦਾ ਥੈਲਾ ਹੈ, ਕਿਹੜਾ ਪੂਰਾ ਭਰਿਆ?
ਨਾ, ਅਸੀਂ ਤਾਂ ਇਹ ਕਿਹਾ ਹੀ ਨਹੀਂ। ਠੀਕ ਹੈ ਹੁਣ ਭਾਈ।
ਬਹੁਤ ਹੋ ਗਈਆਂ।
ਇਹ ਤੁਸੀਂ ਕਹਿੰਦੇ ਆ ਫਿਰ ਤੁਸੀਂ ਉਹ ਕਹਿਣਾ ਪਾ ਦੇ ਮਾਸਾ ਅਚਾਰ ਹੁਣ।
ਦੇ ਦੋ ਚਾਰ ਹੋਰ।
ਚਲੋ ਅਚਾਰ ਵਾਲਾ ਉਹ ਚੱਲ, ਮੇਰੀ ਤਾਂ ਟੈਨਸ਼ਨ ਮੁੱਕੀ, ਮੇਰਾ ਲਹੂ ਪੀਤਾ ਪਿਆ ਤਾਂ ਇਹਨਾਂ ਨੇ।
ਕੁੜੀ ਨੇ ਲਾ ਲੈਣੇ ਹੱਥਾਂ ਨੂੰ।
ਹਲੇ ਟੈਨਸ਼ਨ ਮੁੱਕੀ ਨਹੀਂ, ਸਮਾਨ ਲੈ ਕੇ ਆਉਣਾ ਹਲੇ।
ਅਜੇ ਅੰਬੀਆਂ ਦਾ ਸਮਾਨ ਲੈ ਕੇ ਆਣਾ।
ਚਲੋ ਉਹ ਤਾਂ ਆ ਜੂਗਾ, ਔਖਾ ਨਹੀਂ।
ਦਾਤ ਉੱਥੇ ਤੇ ਲਿਆਉਂਗੇ ਘਰ ਤੇ, ਘਰ ਤੇ ਆ ਦਾਤ ਜ਼ਰੂਰੀ ਕਿਸੇ ਕਿਸੇ ਤੇ ਜ਼ਰੂਰ ਮੰਗਣਾ, ਉੱਥੇ ਤੇ ਲਿਆਉਂਗੇ।
ਮਾਨਾ ਤੇ ਦਾਤ ਵੀ ਲਿਆ ਹੋਣਾ।
ਓਏ ਲੱਡੂ।
ਚੱਕੀ ਮਾਰੇ ਨੂੰ ਛੋਏ ਜਾ ਪਾਪਾ।
ਇਹ ਵੀ ਦੇਖਦਾ ਅੱਜ ਵੀ।
ਚੱਕ ਲਓ ਮਾੜਾ ਜਿਹਾ, ਪਤਾ ਨਹੀਂ ਕਦ ਨੂਰ ਨੇ ਆ ਜਾਣਾ।
ਅੱਜ ਮਾੜਾ ਜਿਹਾ ਤਾਂ ਹਵਾ, ਅੱਜ ਮਾੜੀ ਜਿਹੀ ਉਦਾਂ ਹਵਾ ਚੱਲਦੀ ਆ ਜੀ।
ਪਾਪਾ ਨੂੰ ਚੱਕ ਲੈਂਦੀ ਕਾਕਾ।
ਹਵਾ ਚੱਲਣ ਕਰਕੇ ਮਾੜਾ ਜਿਹਾ ਅੱਜ ਆਰਾਮ ਆ।
ਮਾੜਾ ਜਿਹਾ ਬੀ ਤਾਂ ਚੱਕ ਲੈ।
ਇੱਧਰ ਬਹੁਤ ਬੁਰਾ ਹਾਲ।
ਆ ਚੱਕਣ ਨਹੀਂ ਦਿੰਦੀ, ਕਹਿੰਦੀ ਮੈਨੂੰ ਚੱਕ ਲੈ।
ਸੁਣਦੇ ਨਹੀਂ ਤੁਸੀਂ, ਚੱਕ ਲਓ ਇਹਨੂੰ।
ਅੱਛਾ ਲੈ।
ਜਾਣਾ ਨਹੀਂ ਉਹਨੇ, ਉਹਨੇ ਪਾਪਾ ਕੋਲੇ ਜਾਣਾ।
ਦੇਖ ਤਾਂ।
ਤੇ ਪਾਪਾ ਦੀ ਚਮਚੀ।
ਵੀਰਾ ਕਿੱਥੇ ਜਾਊਂਗਾ?
ਚਾਚੂ।
ਉਹਨੂੰ ਦੇ ਦੋ, ਚਾਚੇ ਨੂੰ ਦੇ ਦੋ ਵੀਰਾ।
ਮੈਂ ਵੀਰਾ ਕਿੱਥੇ ਜਾਊਂਗਾ?
ਚਾਚੂ ਦੇ।
ਹੈਂ? ਪਾਪਾ ਕਰਦੇ।
ਵੀਰ ਕੌਣ ਚੱਕੂਗਾ? ਪਾਪਾ। ਤੂੰ ਤਾਂ ਪਾਪਾ ਦੇ ਕੋਲ ਚੜਿਆ ਵਾ।
ਮੈਂ ਚੱਲ ਦੀਦੀ ਘਰੇ ਜਾ ਕੇ ਪੈਰ ਧੋਵਾਂਗੇ ਹੁਣ।
ਚਾਚੂ ਨੇ।
ਚਲੋ ਫਿਰ ਹੁਣ ਪੈਰ ਪੂਰ ਧੋ ਲਓ ਭਾਈ, ਚੱਲੀਏ ਫਿਰ। ਹੈਂ?
ਉੱਥੇ ਜਾ ਕੇ ਧੋਵਾਂਗੇ, ਦੀਦੀ ਘਰੇ ਹੀ ਚੜਿਆ।
ਉੱਥੇ ਜਾ ਕੇ ਉੱਥੇ ਧੋਣੋ, ਉੱਥੇ ਧੋਣਿਓ।
ਉੱਥੇ ਧੋ ਲੂੰਗੇ ਹੁਣ, ਚਲੋ।
ਚਲੋ ਫਿਰ ਠੀਕ ਆ ਜੀ, ਮਿਲਦੇ ਤੁਹਾਨੂੰ ਕਿਸੇ ਅਗਲੇ ਬਲੌਗ 'ਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਨਾ ਪੁੱਤ, ਖੋਲੀ।
ਨਾ ਪੁੱਤ, ਖੋਲਣਾ ਨੀ।